ਰਾਹੁਲ ਗਾਂਧੀ ਨੇ ਇੱਕ ਘੱਟ ਗਿਣਤੀਆਂ ਦੇ ਹਵਾਲੇ ਨਾਲ ਬਿਆਨ ਦਿੱਤਾ ਕਿ ਬਈ ਉਹ ਜੋ ਆਪਣੇ ਪ੍ਰੈਕਟਿਸ ਹੈ ਧਰਮ ਦੀ, ਉਹ ਕਰ ਸਕਣਗੇ ਜਾਂ ਨਹੀਂ ਕਰ ਸਕਣਗੇ, ਇਹ ਸਾਡੀ ਲੜਾਈ ਹੈ।
ਰਾਹੁਲ ਗਾਂਧੀ ਨੂੰ ਹੁਣ ਦੇਸੀ ਮੀਡੀਆ ਵੀ, ਵਿਦੇਸ਼ੀ ਮੀਡੀਆ ਵੀ, ਭਾਰਤੀ ਮੀਡੀਆ ਵੀ, ਸੂਬਾਈ ਮੀਡੀਆ ਵੀ ਹੁਣ ਗੰਭੀਰਤਾ ਨਾਲ ਲੈਣ ਤਾਂ ਲੱਗਾ। ਵਿਰੋਧੀ ਧਿਰ ਨੂੰ ਵੀ ਰਿਐਕਟ ਕਰਨਾ ਪੈ ਰਿਹਾ ਹੁਣ ਉਹਦੇ ਬੋਲਾਂ ਤੇ, ਨਹੀਂ ਤਾਂ ਪਹਿਲਾਂ ਉਹਨੂੰ ਪੱਪੂ ਕਹਿ ਕੇ ਕਹਿ ਕੇ ਛੱਡ ਦਿੰਦੇ ਸੀ। ਉਹਨਾਂ ਦੀ ਇਹ ਟਿੱਪਣੀ ਬਹੁਤ ਗਹਿਰੀ ਤੇ ਗੰਭੀਰ ਹੈ। ਇੱਕ ਭਾਰਤ ਦੇ ਵਿਰੋਧੀ ਧਿਰ ਦਾ ਲੀਡਰ ਅਮਰੀਕਾ ਦੀ ਧਰਤੀ ਤੇ ਖੜ ਕੇ ਇਹ ਸਵਾਲ ਖੜਾ ਕਰ ਰਿਹਾ ਕਿ ਦੇਸ਼ ਦੇ ਵਿੱਚ ਘੱਟ ਗਿਣਤੀ ਭਾਈਚਾਰਿਆਂ 'ਚੋਂ ਸਿੱਖ ਭਾਈਚਾਰਿਆਂ ਨੂੰ ਕੱਲ੍ਹ ਨੂੰ ਦਸਤਾਰ ਪਹਿਨਣ ਦੀ ਵੀ ਇਜਾਜ਼ਤ ਹੋਏਗੀ ਕਿ ਨਹੀਂ। ਹੁਣ ਜਦੋਂ ਅਸੀਂ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਦੇਖਦੇ ਹਾਂ ਤਾਂ ਉਹਨਾਂ ਨੇ ਇੱਕ ਰਾਖਵਾਂਕਰਨ ਵਾਲਾ ਨਾਲ ਵਿਸ਼ਾ ਛੂਹਿਆ। ਜਦੋਂ ਰਾਖਵਾਂਕਰਨ ਵਾਲਾ ਮਸਲਾ ਆਉਂਦਾ ਤਾਂ ਆਪਾਂ ਜਿਹੜੇ ਪੰਜਾਬ ਦੇ ਵਾਸੀ ਹਾਂ ਗੁਰਸ਼ਮਸ਼ੀਰ, ਖਾਸ ਕਰ ਮੈਂ ਜੇ ਆਪਣੀ ਪੀੜ੍ਹੀ ਦੇ ਹਵਾਲੇ ਨਾਲ ਗੱਲ ਕਰਾਂ, ਅਸੀਂ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਘਰਾਂ 'ਚ ਸੀਰੀ ਦੀ ਗਲਾਸੀ ਤੇ ਬਾਟੀ ਅੱਡ ਦੇਖੀ ਆ।
ਜੀ ਬਿਲਕੁਲ।
ਉਹ ਬਾਹਰ ਡਿਉਢੀ 'ਚ ਕਾਣਸ ਤੇ ਪਈ ਹੁੰਦੀ ਸੀ, ਹੈ ਨਾ, ਅਸੀਂ ਉਹ ਦੇਖੀ ਆ। ਪਰ ਅਸੀਂ ਉਹ ਵੀ ਦੇਖ ਰਹੇ ਹਾਂ ਕਿ ਹੁਣ ਇੱਕੋ ਮੰਜੇ ਤੇ ਇਕੱਠੇ ਬਹਿੰਦੇ ਆ, ਇੱਕੋ ਥਾਲੀਆਂ 'ਚ ਇਕੱਠੀਆਂ ਰੋਟੀਆਂ ਆ ਜਾਂਦੀਆਂ, ਸਾਰਾ ਖਾਂਦੇ ਆ। ਪੰਜਾਬ 'ਚ ਲਗਭਗ ਉਹ ਵਿਤਕਰਾ ਕਾਫੀ ਹੱਦ ਤੱਕ ਮੁੱਕਿਆ।
ਜਾਂ ਤਾਂ ਸਮਝਣ 'ਚ ਫਰਕ ਹੈ ਜਾਂ ਉਹਨਾਂ ਦੇ ਕਹਿਣ 'ਚ ਫਰਕ ਹੈ ਕੋਈ, ਕਿਉਂਕਿ ਉਹ ਕਿਹਾ ਜਾ ਰਿਹਾ ਵੀ ਦੇਖੋ ਜੀ ਹੁਣ ਤੱਕ ਅਸੀਂ ਰੋਜ਼ ਗੁਰਦੁਆਰੇ ਜਾਂਦੇ ਨੇ ਸਿੱਖ, ਰੋਜ਼ ਪੱਗ ਬੰਨ੍ਹਦੇ ਨੇ, ਕੋਈ ਰੋਕਦਾ ਨਹੀਂ, ਹੈ ਨਾ। ਹਾਂ, ਤੁਸੀਂ ਕੀ ਦੇਖਦੇ ਹੋ ਵੀ ਪਹਿਲੀ ਗੱਲ ਤਾਂ ਉਹਨਾਂ ਦੇ ਬਿਆਨ ਨੂੰ ਜਿੱਦਾਂ ਸਮਝਿਆ ਗਿਆ ਹੈ?
ਜੇ ਹੁਣ ਰਾਹੁਲ ਗਾਂਧੀ ਦੇ ਤੁਸੀਂ ਉਸ ਪੁਰਾਣੇ ਹਵਾਲੇ ਨਾਲ ਉਹਨੂੰ ਸਵਾਲ ਕਰਨੇ ਆ, ਫਿਰ ਤਾਂ ਰਾਜਨੀਤਿਕ ਬਿਆਨਬਾਜ਼ੀ ਨਾਲ ਗੱਲ ਨਿਬੜ ਜੂ। ਪਰ ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਇਸ ਮਸਲੇ ਦਾ ਕੋਈ ਪਹਿਲੂ ਹੈਗਾ, ਇਹ ਕੋਈ ਮੁੱਦਾ ਹੈਗਾ, ਤਾਂ ਫਿਰ ਭਾਜਪਾ ਇਹ ਕਹੇ ਕਿ ਰਾਹੁਲ ਗਾਂਧੀ ਅਮਰੀਕਾ 'ਚ ਨਾ ਗੱਲ ਕਰ, ਤੂੰ ਭਾਰਤ ਦੀ ਸੰਸਦ 'ਚ ਆ ਕੇ ਗੱਲ ਕਰ। ਫਿਰ ਭਾਜਪਾ ਇਹ ਕਹੇ ਨਾ ਕਿ ਆਜਾ ਸੰਸਦ 'ਚ ਬੈਠ ਕੇ ਇਹਦੇ ਉੱਪਰ ਚਰਚਾ ਕਰਦੇ ਹਾਂ। ਪਰ ਇਹੀ ਭਾਜਪਾ ਲਾਲਪੁਰੇ ਦੇ ਘਰ ਮੂਹਰੇ ਗਈ, ਇਹੀ ਸਿਰਸੇ ਨੇ ਲਾਲਪੁਰਾ ਨੂੰ ਕਿਹਾ ਕਿ ਤੂੰ ਆਹ ਕੀ ਕਹਿਤਾ। ਬੇਸ਼ੱਕ ਲਾਲਪੁਰਾ ਮਾਫੀ ਮੰਗ ਚੁੱਕਿਆ, ਔਰ ਮੈਂ ਕਹਿੰਦਾ ਇਹ ਸਿਆਣੀ ਗੱਲ ਹੈ ਲਾਲਪੁਰੇ ਦੀ।
ਅਰੇ ਉਹਦੇ ਤੇ ਕੋਈ ਰਿਐਕਸ਼ਨ ਨਹੀਂ ਆਉਂਦਾ।
ਉਹਦੇ ਤੇ ਬੀਜੇਪੀ ਦਾ ਰਿਐਕਸ਼ਨ ਕਿਉਂ ਨਹੀਂ? ਬੀਜੇਪੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੇ ਚੱਲਣ ਨੂੰ ਤਿਆਰ ਨਹੀਂ, ਹੈਨਾ। ਪਰ ਉਹ ਦਸਮ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਨਾ ਜਿਹੜੇ ਮੁਗਲ ਰਾਜ ਨਾਲ ਲੜਾਈ ਹੈ, ਉਹਦੇ ਹਵਾਲੇ ਨਾਲ ਉਹਨੂੰ ਐਂ ਦਿਖਾਉਣਾ ਚਾਹੁੰਦੀ ਹੈ। ਮਤਲਬ ਭਾਈ ਉਹ ਰਾਜਿਆਂ ਨਾਲ ਲੜਾਈ ਸੀ, ਉਹ ਪਹਾੜੀ ਰਾਜੇ ਚੋਂ ਹਿੰਦੂ ਵੀ ਸੀਗੇ, ਉਹ ਮੁਗਲ ਰਾਜ ਦੇ ਖਿਲਾਫ ਲੜਾਈ ਸੀ, ਮੁਸਲਮਾਨ ਦੇ ਖਿਲਾਫ ਲੜਾਈ ਨਹੀਂ ਸੀ।
ਜੀ। ਸੰਦੀਪ ਗੁਪਤਾ ਦਾ ਵੀ ਡਾਲ ਡਾਲ 'ਚ ਪਾਣੀ ਪਹੁੰਚਾ ਦਾਂਗੇ। ਤੇ ਹੁਣ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਰਿਆਣੇ ਗਈ ਹੋਈ ਹੈ ਤੇ 90 ਸੀਟਾਂ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ। ਤਾਂ ਜਦੋਂ ਇਦਾਂ ਦੇ ਮਸਲੇ ਨੇ ਹਰਿਆਣੇ ਨਾਲ ਸਾਡੇ, ਤਾਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਗਏ ਨੇ ਉਹ ਫਿਰ ਕਿਵੇਂ ਵੋਟਾਂ ਮੰਗ ਰਹੇ ਨੇ?
ਉਹ ਸਰਕਾਰੀ ਟੂਰ ਤੇ ਗਏ ਨੇ ਸਿਰਫ। ਤੁਸੀਂ ਆਮ ਆਦਮੀ ਪਾਰਟੀ ਦੀ ਸਥਿਤੀ ਦਾ ਅੰਦਾਜ਼ਾ ਇੱਥੋਂ ਲਾ ਲਓ ਕਿ ਆਮ ਆਦਮੀ ਪਾਰਟੀ 2014 ਚ ਵੀ ਲੜੀ ਆ ਉੱਥੇ ਲੋਕ ਸਭਾ ਦੇ ਹਵਾਲੇ 'ਚ ਮੈਂ ਗੱਲ ਕਰਾਂ, 2019 ਵੀ ਲੜੀ ਆ, 2024 ਵੀ ਲੜੀ ਆ।
14 ਔਰ 19 ਦੇ ਵਿੱਚ ਇੱਕ ਵੀ ਉਮੀਦਵਾਰ ਉਹਨਾਂ ਦਾ ਜ਼ਮਾਨਤ ਨਹੀਂ ਬਚਾ ਸਕਿਆ। ਜੇ ਕਾਂਗਰਸ ਦੀ ਕੋਈ ਨਲਾਇਕੀ ਹੋਊਗੀ ਤਾਂ ਆਪਣੀ ਘਰ ਦੀ ਹੋਊਗੀ, ਆਪਣਾ ਘਰ ਦਾ ਕਲੇਸ਼ ਹੋਊਗਾ। ਨਹੀਂ, ਐਤਕੀਂ ਲੋਕਾਂ ਨੇ ਬੀਜੇਪੀ ਦੀ ਫੱਟੀ ਪੋਚਣ ਬਾਰੇ ਸੋਚਿਆ ਹੋਇਆ। ਉਹਦਾ ਫਾਇਦਾ ਹੁਣ ਕੌਣ ਲੈ ਕੇ ਜਾਂਦਾ, ਇਹ ਨਤੀਜੇ ਦੱਸਣਗੇ। ਪਰ ਐਤਕੀਂ ਗਹਿਗੱਚ ਮੁਕਾਬਲਾ ਹੋਣ ਦੀ ਵੀ ਆਸ ਹੈ।
ਜੋ ਟੋਲ ਪਲਾਜ਼ੇ ਬੰਦ ਕਰੋ, ਸੜਕਾਂ ਦੀ ਲੁੱਟ ਬੰਦ ਕਰੋ, ਕਿਸਾਨ ਯੂਨੀਅਨਾਂ ਨਾਅਰੇ ਅਕਸਰ ਲਾਉਂਦੀਆਂ ਨੇ, ਪਰ ਹੁਣ ਕੀ ਨਵਾਂ ਸਰਕਾਰ ਨਵਾਂ ਲੈ ਕੇ ਆ ਰਹੀ ਹੈ ਜੀ, ਜੇ ਟੋਲ ਪਲਾਜ਼ੇ ਵੀ ਬੰਦ ਹੋ ਜਾਣਗੇ ਪਰ ਲੁੱਟ ਬੰਦ ਨਹੀਂ ਹੋਊਗੀ?
ਤੁਹਾਡੀ ਕਾਰ ਦੇ ਵਿੱਚ ਬੈਠੇਗਾ ਮੋਦੀ ਦਾ ਜਸੂਸ, ਤੁਹਾਡੀ ਹਰ ਕਾਰ 'ਚ ਸਵਾਰ ਹੋਏਗਾ ਮੋਦੀ ਦਾ ਜਸੂਸ।
ਸਤਿ ਸ਼੍ਰੀ ਅਕਾਲ, ਆਦਾਬ, ਮੈਂ ਗੁਰਸ਼ਮਸ਼ੀਰ ਸਿੰਘ। ਹਫ਼ਤਾਵਾਰੀ ਪ੍ਰੋਗਰਾਮ ਪੰਜਾਬਨਾਮਾ ਲੈ ਕੇ ਅਸੀਂ ਫਿਰ ਤੋਂ ਤੁਹਾਨੂੰ ਮੁਖਾਤਬ ਹਾਂ। ਇਸ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਜਿਹੜੀਆਂ ਸਿਆਸੀ ਸਰਗਰਮੀਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਤਜਜ਼ੀਆ ਕਰਦੇ ਹਾਂ ਦੀਪਕ ਚਨਾਰਥਲ ਸ਼ਰਮਾ ਉਹਨਾਂ ਦੇ ਨਾਲ। ਬੀਤੇ ਹਫ਼ਤੇ ਦੇ ਵਿੱਚ ਜੋ ਪੰਜਾਬ ਹਰਿਆਣਾ ਦੇ ਵਿੱਚ ਜੋ ਵੀ ਸਿਆਸੀ ਸਰਗਰਮੀਆਂ ਹੋਈਆਂ ਨੇ, ਉਸ ਦੇ ਉੱਤੇ ਆਪਾਂ ਗੱਲਬਾਤ ਅੱਜ ਕਰਾਂਗੇ, ਜਿਹਦੇ ਵਿੱਚ ਹਰਿਆਣੇ ਦੀਆਂ ਚੋਣਾਂ ਵੀ ਸ਼ਾਮਲ ਨੇ। ਰਾਹੁਲ ਗਾਂਧੀ ਦਾ ਇੱਕ ਬਿਆਨ ਆਇਆ ਸਿੱਖਾਂ ਦੇ ਸੰਦਰਭ 'ਚ, ਘੱਟ ਗਿਣਤੀਆਂ ਦੇ ਸੰਦਰਭ 'ਚ, ਤੇ ਉਸ ਤੇ ਕਾਫੀ ਜ਼ਿਆਦਾ ਸਿਆਸਤ ਹੋ ਰਹੀ ਹੈ, ਉਸ ਤੇ ਵੀ ਆਪਾਂ ਗੱਲ ਕਰਾਂਗੇ। ਤੇ ਕੁਝ ਹੋਰ ਨਵੇਂ ਫੈਸਲੇ ਜਿਹੜੇ ਨੇ ਸਰਕਾਰਾਂ ਦੇ ਆਏ ਨੇ, ਉਹਨਾਂ ਸਾਰੇ ਨੁਕਤਿਆਂ ਤੇ ਆਪਾਂ ਦੀਪਕ ਚਨਾਰਥਲ ਸ਼ਰਮਾ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਸ਼ਮਸ਼ੀਰ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ ਰਾਹੁਲ ਗਾਂਧੀ ਤੋਂ। ਰਾਹੁਲ ਗਾਂਧੀ ਨੇ ਇੱਕ ਦੌਰੇ ਤੇ ਗਏ ਹੋਏ ਨੇ ਅੱਜ ਕੱਲ੍ਹ ਅਮਰੀਕਾ ਦੇ, ਤਾਂ ਉਹਨਾਂ ਨੇ ਇੱਕ ਮਿਲਣੀ ਦੇ ਵਿੱਚ ਡਾਇਸਪੋਰਾ ਦੇ ਜਿਹੜਾ ਇੰਡੀਅਨ ਓਵਰਸੀਜ਼ ਕਾਂਗਰਸ ਦਾ ਫੰਕਸ਼ਨ ਹੈ, ਉਹਦੇ ਬਾਬਤ ਸਿੱਖਾਂ ਦੇ ਹਵਾਲੇ ਨਾਲ ਵੀ ਬਿਆਨ ਦਿੱਤਾ ਜਾਂ ਘੱਟ ਗਿਣਤੀਆਂ ਦੇ ਹਵਾਲੇ ਨਾਲ ਬਿਆਨ ਦਿੱਤਾ ਕਿ ਬਈ ਉਹ ਜੋ ਆਪਣੇ ਪ੍ਰੈਕਟਿਸ ਹੈ ਧਰਮ ਦੀ, ਉਹ ਕਰ ਸਕਣਗੇ ਜਾਂ ਨਹੀਂ ਕਰ ਸਕਣਗੇ, ਇਹ ਸਾਡੀ ਲੜਾਈ ਹੈ। ਤਾਂ ਇਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀ ਵਿਆਖਿਆ ਸ਼ੁਰੂ ਹੋ ਗਈ। ਮਨਜਿੰਦਰ ਸਿਰਸਾ ਨੇ ਆਪਣੀ ਵਿਆਖਿਆ ਦਿੱਤੀ ਹੈ, ਇਕਬਾਲ ਸਿੰਘ ਲਾਲਪੁਰਾ ਨੇ ਦਿੱਤੀ ਹੈ ਤੇ ਅਕਾਲੀ ਦਲ ਨੇ ਵੀ ਰਲਵਾਂ ਮਿਲਵਾਂ ਜਿਹਾ ਦਿੱਤਾ ਹੈ। ਤੇ ਤੁਸੀਂ ਕੀ ਸਮਝਦੇ ਹੋ ਕਿ ਇਹ ਸਾਰਾ ਉਹਨਾਂ ਦਾ ਬਿਆਨ ਸਿਆਸੀ ਤੌਰ ਤੇ ਕੀ ਮਾਇਨੇ ਰੱਖਦਾ ਹੈ ਤੇ ਦੂਜਾ ਜਿਹੜੀ ਉਹਦੇ ਉੱਤੇ ਰਿਐਕਸ਼ਨ ਆਏ ਨੇ?
ਗੁਰਸ਼ਮਸ਼ੀਰ, ਰਾਹੁਲ ਗਾਂਧੀ ਨੂੰ ਹੁਣ ਦੇਸੀ ਮੀਡੀਆ ਵੀ, ਵਿਦੇਸ਼ੀ ਮੀਡੀਆ ਵੀ, ਜੀ, ਭਾਰਤੀ ਮੀਡੀਆ ਵੀ, ਸੂਬਾਈ ਮੀਡੀਆ ਵੀ, ਜੀ, ਹੁਣ ਗੰਭੀਰਤਾ ਨਾਲ ਲੈਣ ਤਾਂ ਲੱਗਾ। ਜੀ। ਉਹਦੀ ਖਬਰ ਨਸ਼ਰ ਹੋਣ ਲੱਗੀ ਹੈ, ਉਹਦੇ ਬਾਰੇ ਗੱਲ ਹੋਣ ਲੱਗੀ ਹੈ, ਉਹਦੀਆਂ ਟਿੱਪਣੀਆਂ ਦੇ ਉੱਤੇ ਸਿਆਸਤੀ ਸਵਾਲ ਉੱਠਣ ਲੱਗਿਆ। ਮਤਲਬ ਵਿਰੋਧੀ ਧਿਰ ਨੂੰ ਵੀ ਰਿਐਕਟ ਕਰਨਾ ਪੈ ਰਿਹਾ ਹੁਣ ਉਹਦੇ ਬੋਲਾਂ ਤੇ, ਨਹੀਂ ਤਾਂ ਪਹਿਲਾਂ ਉਹਨੂੰ ਪੱਪੂ ਕਹਿ ਕੇ ਕਹਿ ਕੇ ਛੱਡ ਦਿੰਦੇ ਸੀ। ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਰਾਹੁਲ ਗਾਂਧੀ ਇਸ ਮੌਕੇ ਅਮਰੀਕਾ ਸੀਗੇ ਤੇ ਵਾਸ਼ਿੰਗਟਨ ਡੀਸੀ 'ਚੋਂ ਪ੍ਰੋਗਰਾਮ ਸੀ ਤੇ ਪਹਿਲੀ ਕਤਾਰ 'ਚ ਇੱਕ ਦਸਤਾਰਧਾਰੀ ਸਿੰਘ ਵੀ ਬੈਠਾ ਸੀ ਤੇ ਉਸ ਸਿੱਖ ਨੌਜਵਾਨ ਨੂੰ, ਉਸ ਸਿੱਖ ਸ਼ਖਸੀਅਤ ਨੂੰ ਸੰਬੋਧਨ ਕਰਦਿਆਂ ਰਾਹੁਲ ਗਾਂਧੀ ਨੇ ਉਹਨਾਂ ਦਾ ਨਾਮ ਪੁੱਛ ਕੇ ਗੱਲ ਸ਼ੁਰੂ ਕੀਤੀ। ਜੀ।
ਤੇ ਉਹਨਾਂ ਦੀ ਇਹ ਟਿੱਪਣੀ ਬਹੁਤ ਗਹਿਰੀ ਤੇ ਗੰਭੀਰ ਹੈ। ਇੱਕ ਭਾਰਤ ਦੇ ਵਿਰੋਧੀ ਧਿਰ ਦਾ ਲੀਡਰ ਅਮਰੀਕਾ ਦੀ ਧਰਤੀ ਤੇ ਖੜ ਕੇ ਇਹ ਸਵਾਲ ਖੜਾ ਕਰ ਰਿਹਾ ਕਿ ਦੇਸ਼ ਦੇ ਵਿੱਚ ਘੱਟ ਗਿਣਤੀ ਭਾਈਚਾਰਿਆਂ ਚੋਂ ਸਿੱਖ ਭਾਈਚਾਰਿਆਂ ਨੂੰ ਕੱਲ ਨੂੰ ਦਸਤਾਰ ਪਹਿਨਣ ਦੀ ਵੀ ਇਜਾਜ਼ਤ ਹੋਏਗੀ ਕਿ ਨਹੀਂ, ਆਉਣ ਵਾਲੇ ਦਿਨਾਂ 'ਚੋਂ ਗੁਰੂ ਘਰ ਜਾ ਵੀ ਸਕਣਗੇ ਇਸ ਰੂਪ 'ਚ ਕਿ ਨਹੀਂ, ਉੱਥੇ ਤੱਕ ਕੜਾ ਪਾਉਣ ਤੋਂ ਵੀ ਰੋਕ ਦਿੱਤਾ ਜਾਊਗਾ। ਇਸ ਪ੍ਰਕਿਰਿਆ ਦੇ ਹਵਾਲੇ ਨਾਲ ਦੇਖੋ, ਮਸਲਾ ਕਿੱਥੋਂ ਇਸ ਪਹਿਲੂ ਤੋਂ ਤੁਰਿਆ ਕਿ ਰਾਹੁਲ ਗਾਂਧੀ ਨੇ ਜੀ ਸਿੱਖਾਂ ਬਾਰੇ ਕਹਿਤਾ ਕਿ ਜੀ ਅਜਿਹਾ ਕੁਝ ਨਹੀਂਗਾ ਜਾਂ ਇਹ ਨਹੀਂ ਹੈਗਾ, ਹੈ ਨਾ?
ਹਾਂਜੀ।
ਪਰ ਤੁਸੀਂ ਇਸ ਗੱਲ ਨੂੰ ਨਾ ਗੌਰ ਕਰੋ ਕਿ ਰਾਹੁਲ ਗਾਂਧੀ ਨੇ ਗੱਲ ਸਿੱਖ ਭਾਈਚਾਰੇ ਦੇ ਹਵਾਲੇ ਚੋਂ ਕੀਤੀ ਆ, ਪਰ ਉਹ ਅਸਲ 'ਚ ਨਾਲ ਕਹਿਣਾ ਮੁਸਲਮਾਨ ਭਾਈਚਾਰੇ ਬਾਰੇ ਚਾਹੁੰਦੇ ਸੀ, ਜਿਹੜਾ ਉਹ ਕਹਿ ਨਹੀਂ ਪਾ ਰਹੇ ਅਜੇ ਵੀ। ਇਹ ਵੀ ਹਿੰਮਤ ਨਹੀਂ ਦਿਖਾ ਪਾ ਰਹੇ। ਇਹ ਕਮਜ਼ੋਰੀ ਵੀ ਤਾਂ ਤੁਹਾਡੇ ਅੰਦਰ ਹੈਗੀ ਆ।
ਨਹੀਂ, ਤੁਹਾਨੂੰ ਲੱਗਦਾ ਵੀ ਉਹ ਇੱਕ ਉਹਨਾਂ ਨੇ ਜਾਣ ਬੁੱਝ ਕੇ ਜਾਂ ਇੱਕ ਬੜਾ ਕੈਲਕੂਲੇਟਡ ਤਰੀਕੇ ਨਾਲ?
ਮੈਂ ਤਾਂ ਹੀ ਕਹਿ ਰਿਹਾ ਨਾ ਕਿ ਉਹਨਾਂ ਦੇ ਅੰਦਰ ਪਿਆ ਤਾਂ ਇਹ ਸਾਰਾ ਕੁਝ ਵੀ ਹੈ, ਪਰ ਉਹਦੇ ਅੰਦਰ ਕਿਤੇ ਇਹ ਵੀ ਲੱਗਦਾ ਕਿ ਸਾਡੀ ਹਿੰਦੂ ਕੋਰ ਵੋਟ ਬੈਂਕ ਨਾ ਨਾਰਾਜ਼ ਹੋ ਜਾਵੇ, ਪਹਿਲਾਂ ਹੀ ਸਾਡਾ ਖਾਸਾ ਵੋਟ ਬੈਂਕ ਬੀਜੇਪੀ ਕੋਲ ਚਲਾ ਗਿਆ, ਉਹ ਨਾ ਚਲਾ ਜਾਵੇ। ਇਸ ਡਰ ਚੋਂ ਉਹ ਮੁਸਲਮਾਨ ਭਾਈਚਾਰੇ ਦੀ ਉਹ ਪੀੜ ਨਹੀਂ ਸਾਂਝੀ ਕਰ ਪਾ ਰਹੇ ਜਿਹੜੀ ਪੀੜ ਸਭ ਤੋਂ ਜ਼ਿਆਦਾ ਮੁਸਲਮਾਨ ਭਾਈਚਾਰਾ ਦੇਸ਼ 'ਚ ਹੰਢਾ ਰਿਹਾ। ਹਾਂ, ਹੁਣ ਜਦੋਂ ਅਸੀਂ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਦੇਖਦੇ ਹਾਂ ਤਾਂ ਉਹਨਾਂ ਨੇ ਇੱਕ ਰਾਖਵਾਂਕਰਨ ਵਾਲਾ ਨਾਲ ਵਿਸ਼ਾ ਛੂਹਿਆ।
ਬਿਲਕੁਲ।
ਮੈਂ ਉਸ ਪਹਿਲੂ ਤੇ ਇਸ ਲਈ ਗੱਲ ਕਰ ਰਿਹਾ ਕਿ ਜਦੋਂ ਰਾਖਵਾਂਕਰਨ ਵਾਲਾ ਮਸਲਾ ਆਉਂਦਾ ਤਾਂ ਆਪਾਂ ਜਿਹੜੇ ਪੰਜਾਬ ਦੇ ਵਾਸੀ ਹਾਂ ਗੁਰਸ਼ਮਸ਼ੀਰ, ਖਾਸ ਕਰ ਮੈਂ ਜੇ ਆਪਣੀ ਪੀੜ੍ਹੀ ਦੇ ਹਵਾਲੇ ਨਾਲ ਗੱਲ ਕਰਾਂ, ਅਸੀਂ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਘਰਾਂ 'ਚ ਸੀਰੀ ਦੀ ਗਲਾਸੀ ਤੇ ਬਾਟੀ ਅੱਡ ਦੇਖੀ ਆ।
ਜੀ ਬਿਲਕੁਲ।
ਉਹ ਬਾਹਰ ਡਿਉਢੀ 'ਚ ਕਾਣਸ ਤੇ ਪਈ ਹੁੰਦੀ ਸੀ, ਹੈ ਨਾ, ਅਸੀਂ ਉਹ ਦੇਖੀ ਆ।
ਬਿਲਕੁਲ ਠੀਕ।
ਪਰ ਅਸੀਂ ਉਹ ਵੀ ਦੇਖ ਰਹੇ ਹਾਂ ਕਿ ਹੁਣ ਇੱਕੋ ਮੰਜੇ ਤੇ ਇਕੱਠੇ ਬਹਿੰਦੇ ਆ, ਇੱਕੋ ਥਾਲੀਆਂ 'ਚ ਇਕੱਠੀਆਂ ਰੋਟੀਆਂ ਆ ਜਾਂਦੀਆਂ, ਸਾਰਾ ਖਾਂਦੇ ਆ। ਪੰਜਾਬ 'ਚ ਲਗਭਗ ਉਹ ਵਿਤਕਰਾ ਕਾਫੀ ਹੱਦ ਤੱਕ ਮੁੱਕਿਆ।
ਜੀ।
ਮਾਨਸਿਕ ਤੌਰ ਤੇ ਕਿਤੇ ਪਿਆ ਹੋਵੇ ਤਾਂ ਪਤਾ ਨਹੀਂ, ਪਰ ਸਰੀਰਕ ਤੌਰ ਤੇ, ਸਮਾਜਿਕ ਤੌਰ ਤੇ ਕਾਫੀ ਉਹ ਟੁੱਟਿਆ। ਸੋ ਜਦੋਂ ਅਸੀਂ ਇਸ ਵੱਲ ਨੂੰ ਦੇਖਦੇ ਹਾਂ, ਅਸੀਂ ਕਹਿੰਦੇ ਵੀ ਪੰਜਾਬ 'ਚ ਤਾਂ ਇਹੋ ਜਿਹਾ ਕੁਝ ਨਹੀਂ, ਸਾਨੂੰ ਲੱਗਦਾ ਦੇਸ਼ 'ਚ ਵੀ ਕੁਝ ਨਹੀਂ ਹੋਣਾ। ਉਸੇ ਤਰ੍ਹਾਂ ਜਦੋਂ ਰਾਹੁਲ ਗਾਂਧੀ ਨੇ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਗੱਲ ਕੀਤੀ ਤਾਂ ਆਪਾਂ ਪੰਜਾਬ 'ਚ ਦੇਖਦੇ ਹਾਂ, ਕਹਿੰਦੇ ਲੈ ਇਹ ਕੀ ਗੱਲ ਕਰਤੀ, ਇਹੋ ਜਿਹਾ ਤਾਂ ਕੁਝ ਹੋ ਹੀ ਨਹੀਂ ਸਕਦਾ। ਹਾਂ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਤਾਂ ਇਹੋ ਜਿਹਾ ਕੋਈ ਮਸਲਾ ਹੀ ਨਹੀਂ। ਪਹਿਲੀ ਨਜ਼ਰ ਤਾਂ ਇਹੀ ਲੱਗਦਾ ਕਿ ਇਸ ਲਈ ਉਹ ਕਹਿੰਦੇ ਜੀ ਰਾਜਨੀਤਿਕ ਬਿਆਨਬਾਜ਼ੀ ਆ।
ਜੀ।
ਪਰ ਰਾਹੁਲ ਗਾਂਧੀ ਕਹਿੰਦਾ ਕਿ ਇਹ ਰਾਜਨੀਤਿਕ ਨਹੀਂ, ਇਹ ਧਾਰਮਿਕ ਪਹਿਲੂ ਹੈ। ਉਹ ਕਹਿੰਦਾ ਕਿ ਇਹ ਇਸ ਮਸਲੇ ਤੇ ਦੇਸ਼ ਦੇ ਵਿੱਚ ਰਾਜਨੀਤਿਕ ਤੌਰ ਤੇ ਇਸ ਆੜ ਦੇ ਵਿੱਚ ਕੰਮ ਹੋ ਰਿਹਾ। ਹੁਣ ਤੁਸੀਂ ਇਹਦੀਆਂ ਪਰਤਾਂ ਤੇ ਆ ਜਾਓ। ਜਦੋਂ ਇਹਦੀ ਪਰਤ ਫਰੋਲੋਗੇ ਤਾਂ ਪਹਿਲੀ ਪਰਤ ਤਾਂ ਇਹ ਪਈ ਹੈ, ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਜਾਇਓ ਗੁਰਸ਼ਮਸ਼ੀਰ ਬਾਹਰ ਜਾ ਕੇ ਜਿਹੜੀਆਂ ਦੁਕਾਨਾਂ ਲੱਗੀਆਂ ਨਾ, ਉਹਨਾਂ ਤੋਂ ਗੁਟਕਾ ਸਾਹਿਬ ਹੀ ਖਰੀਦ ਲਿਓ ਤੇ ਘਰੇ ਲਿਆ ਕੇ ਆਪਣੀ ਦਾਦੀ ਨਾਨੀ ਕੋਲ ਪੁਰਾਣੇ ਪਏ ਗੁਟਕੇ ਦੇ ਨਾਲ ਮਿਲਾ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ ਸਿਆਸਤ ਕਿੱਥੇ ਹੋ ਰਹੀ ਹੈ, ਸਾਜ਼ਿਸ਼ ਕਿੱਥੇ ਹੋ ਰਹੀ ਹੈ।
ਜੀ, ਜੀ।
ਉਹ ਤੁਹਾਨੂੰ ਅੰਤਰ ਲੱਭ ਜਾਣਗੇ। ਖੇਡ ਤਾਂ ਸਾਡੇ ਨਾਲ ਇੱਥੇ ਹੋ ਗਈ। ਤੇ ਇਹੀ ਘੁਸਪੈਠ ਨੂੰ ਲੈ ਕੇ ਕਿ ਹਾਂ, ਚਾਹੇ ਉਹ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਹਵਾਲੇ ਨਾਲ ਹੈ, ਮਤਲਬ ਆਰਐਸਐਸ ਰਾਸ਼ਟਰੀ ਸਿੱਖ ਸੰਗਤ ਦੇ ਰੂਪ 'ਚ ਦਾਖਲ ਹੋ ਗਈ। ਪਰ ਸਵਾਲ ਖੜਾ ਕੌਣ ਕਰ ਰਿਹਾ? ਜਿਹੜਾ ਸਵਾਲ ਸਿੱਖ ਸੰਸਥਾਵਾਂ ਨੂੰ ਖੜਾ ਕਰਨਾ ਚਾਹੀਦਾ ਸੀ, ਉਹ ਕਾਂਗਰਸ ਦਾ ਨੁਮਾਇੰਦਾ ਕਰ ਰਿਹਾ, ਜਿਨ੍ਹਾਂ ਦੇ ਮੱਥੇ ਤੇ ਬਹੁਤ ਵੱਡੇ ਦਾਗ ਲੱਗੇ ਨੇ। ਇਹਦਾ ਮਤਲਬ ਇਹਦੇ ਪਿੱਛੇ ਵੀ ਸਿਆਸਤ ਹੈਗੀ ਹੈ। ਆਪਾਂ ਇੱਕ ਦਿਨ ਪਹਿਲਾਂ ਵੀ ਇਸੇ ਪ੍ਰੋਗਰਾਮ 'ਚ ਗੱਲ ਕਰ ਰਹੇ ਸੀ ਕਿ ਸਿਆਸੀ ਦਾਗ ਅਜਿਹੇ ਦਾਗ ਹੁੰਦੇ ਨੇ ਜਿਹੜੇ ਬੰਦੇ ਦੇ ਜਾਣ ਤੋਂ ਬਾਅਦ ਵੀ ਨਹੀਂ ਧੁਲਦੇ। ਤੇ ਰਾਹੁਲ ਗਾਂਧੀ ਨੇ ਜਦੋਂ ਇਹ ਸਵਾਲ ਖੜਾ ਕੀਤਾ, ਤਦ ਬੀਜੇਪੀ ਨੂੰ ਵੀ ਇਹੀ ਮੌਕਾ ਮਿਲਿਆ ਬੋਲਣ ਦਾ ਤੇ ਕੁਝ ਕੱਟੜ ਧਿਰਾਂ ਨੂੰ ਵੀ ਇਹੀ ਮੌਕਾ ਮਿਲਿਆ ਕਿ ਭਾਈ ਤੂੰ ਕਰੇਂਗਾ ਸਵਾਲ, ਤੇਰੀ ਦਾਦੀ ਨੇ ਤਾਂ ਬਿਲਕੁਲ ਕੀਤਾ। ਉਹ ਇੰਦਰਾ ਗਾਂਧੀ ਦੇ ਦਾਗ ਇਹਨਾਂ ਨੂੰ ਚੁਗਣੇ ਪੈਣੇ ਆ ਉਹ ਕੰਡੇ, ਔਰ ਹੁਣ ਤੱਕ ਚੁਗ ਰਹੀ ਹੈ ਕਾਂਗਰਸ।
ਮੈਂ ਉਹ ਉਸੇ ਸਵਾਲ ਤੇ ਹੀ ਆਉਣ ਲੱਗਿਆ ਸੀ, ਮਤਲਬ ਕਿ ਇੱਕ ਤਾਂ ਇਹ ਗੱਲ ਵੀ ਉੱਥੇ ਲਗਾਤਾਰ ਪ੍ਰਚਾਰੀ ਜਾ ਰਹੀ ਹੈ, ਜਿਹੜਾ ਰਿਐਕਸ਼ਨ ਆਇਆ ਹੈ ਨਾ, ਰਿਐਕਸ਼ਨ ਦੇ ਵਿੱਚ ਜਾਂ ਤਾਂ ਸਮਝਣ 'ਚ ਫਰਕ ਹੈ ਜਾਂ ਉਹਨਾਂ ਦੇ ਕਹਿਣ 'ਚ ਫਰਕ ਹੈ ਕੋਈ, ਕਿਉਂਕਿ ਉਹ ਕਿਹਾ ਜਾ ਰਿਹਾ ਵੀ ਦੇਖੋ ਜੀ, ਹੁਣ ਤੱਕ ਅਸੀਂ ਰੋਜ਼ ਗੁਰਦੁਆਰੇ ਜਾਂਦੇ ਨੇ ਸਿੱਖ, ਰੋਜ਼ ਪੱਗ ਬੰਨ੍ਹਦੇ ਨੇ, ਕੋਈ ਰੋਕਦਾ ਨਹੀਂ, ਹੈ ਨਾ? ਹਾਂ, ਤੁਸੀਂ ਕੀ ਦੇਖਦੇ ਹੋ ਵੀ ਪਹਿਲੀ ਗੱਲ ਤਾਂ ਉਹਨਾਂ ਦੇ ਬਿਆਨ ਨੂੰ ਜਿੱਦਾਂ ਸਮਝਿਆ ਗਿਆ?
ਮੈਂ ਤਾਂ ਹੀ ਉਸੇ ਹਵਾਲੇ ਨਾਲ ਗੱਲ ਕਰ ਰਿਹਾ ਨਾ ਕਿ ਇੱਕ ਪਾਸੇ ਤਾਂ ਜਦੋਂ ਕਾਂਗਰਸ ਦਾ ਲੀਡਰ ਕੋਈ ਇਹ ਸਵਾਲ ਖੜਾ ਕਰੂਗਾ, ਉਹਨੂੰ ਇਹਦਾ ਜਵਾਬ ਜ਼ਰੂਰ ਦੇਣਾ ਪਊਗਾ ਕਿ ਭਾਈ 84 ਦਾ ਚਾਹੇ ਦਰਬਾਰ ਸਾਹਿਬ ਤੇ ਹਮਲਾ ਸੀ, ਅਕਾਲ ਤਖਤ ਸਾਹਿਬ ਢਾਉਣ ਵਾਲਾ ਸੀ, ਚਾਹੇ ਦਿੱਲੀ ਤੋਂ ਲੈ ਕੇ ਦੇਸ਼ ਭਰ 'ਚ ਸਿੱਖ ਕਤਲੇਆਮ ਸੀ, ਉਹਦਾ ਜਵਾਬ ਉਹਨਾਂ ਨੂੰ ਦੇਣਾ ਪੈਣਾ।
84 ਦਾ ਇਤਿਹਾਸ।
ਪਰ ਜਦੋਂ ਮੌਜੂਦਾ ਸੰਦਰਭ 'ਚ ਅਸੀਂ ਗੱਲ ਕਰਦੇ ਹਾਂ, ਤਾਂ ਮੌਜੂਦਾ ਸੰਦਰਭ 'ਚ ਰਾਹੁਲ ਗਾਂਧੀ ਵਿਰੋਧੀ ਧਿਰ ਦਾ ਲੀਡਰ ਹੈ ਤੇ ਵਿਰੋਧੀ ਧਿਰ ਦਾ ਲੀਡਰ ਇੱਕ ਐਡਾ ਗੰਭੀਰ ਸਵਾਲ ਖੜਾ ਕਰ ਰਿਹਾ ਹੈ ਤੇ ਫਿਰ ਆਪਾਂ ਕਹਿੰਦੇ ਹਾਂ ਕਿ ਨਹੀਂ, ਅਜਿਹਾ ਕੁਝ ਨਹੀਂ ਜੀ, ਸਿੱਖ ਤਾਂ ਜਾ ਰਹੇ ਨੇ ਗੁਰੂ ਘਰ, ਕੋਈ ਵੀ ਜਾ ਸਕਦਾ ਜੀ ਗੁਰੂ ਘਰ ਤਾਂ। ਪਰ ਮੈਂ ਕਹਿੰਦਾ ਤੁਸੀਂ ਪੰਜਾਬ ਤੋਂ ਬਾਹਰ, ਦੇਸ਼ ਤੋਂ ਬਾਹਰ ਦੀ ਗੱਲ ਛੱਡੋ, ਯਾਦ ਕਰੋ ਜਲੰਧਰ ਸ਼ਹਿਰ ਦੇ ਵਿੱਚ ਪੇਪਰ ਦਿੰਦੇ ਜਵਾਕਾਂ ਦੇ ਕੜੇ ਉਤਰਾਏ ਗਏ। ਕੀ ਇਹ ਘਟਨਾ ਸੰਕੇਤ ਨਹੀਂ ਕਰਦੀ?
ਬਿਲਕੁਲ।
ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਪੇਪਰ ਦੇਣ ਵਾਲੇ ਨਿਆਣਿਆਂ ਨਾਲ ਕਿੰਨਾ ਕੁਝ ਵਾਪਰਦਾ, ਕੀ ਇਹ ਗੌਰ ਨਹੀਂ ਕਰਦੇ? ਤਾਜ਼ੇ ਚੰਦ ਦਿਨ ਪਹਿਲਾਂ ਦੀ ਗੱਲ ਆ, ਕਿਸਾਨ ਲੀਡਰਾਂ ਨੂੰ ਗਾਤਰਿਆਂ ਕਰਕੇ ਜਹਾਜ਼ ਨਹੀਂ ਚੜ੍ਹਨ ਦਿੱਤਾ, ਡੋਮੈਸਟਿਕ ਫਲਾਈਟ ਸੀ।
ਜੀ ਬਿਲਕੁਲ।
ਕੀ ਮਤਲਬ ਹੈ ਇਹਦਾ? ਮਤਲਬ ਅਸੀਂ ਕਹਿੰਦੇ ਹਾਂ ਅਮਰੀਕਾ 'ਚ ਸਾਨੂੰ ਮੋਟਰਸਾਈਕਲ ਚਲਾਉਂਦੇ ਆ ਪੱਗ ਪਾਉਣ ਦੀ ਇਜਾਜ਼ਤ ਮਿਲ ਗਈ ਜੀ, ਸਾਨੂੰ ਫੌਜ 'ਚ ਮਿਲ ਗਈ ਜੀ, ਸਾਨੂੰ ਕੈਨੇਡਾ 'ਚ ਇਜਾਜ਼ਤ ਮਿਲ ਗਈ ਜੀ। ਮਤਲਬ ਉੱਥੇ ਜਿੱਥੇ ਸਾਡੀ ਅਜੇ ਪਹਿਚਾਣ ਨਹੀਂ ਹੈ, ਸਾਨੂੰ ਦੱਸ ਕੇ ਲੜਾਈ ਲੜਨੀ ਪੈਂਦੀ ਹੈ। ਪਰ ਭਾਰਤ 'ਚ ਵੀ ਸਾਨੂੰ ਦੱਸਣਾ ਪਊਗਾ ਕਿ ਹਾਂ, ਸਿੱਖੀ ਦਾ ਮਤਲਬ ਕੀ ਸਿਧਾਂਤ ਹੈ, ਪੱਗ ਦਾ ਕੀ ਮਹੱਤਵ ਹੈ, ਕੜੇ ਦਾ ਕੀ ਮਤਲਬ ਹੈ, ਇਹ ਦੱਸਣਾ ਪਊਗਾ। ਸੋ ਇਹਦਾ ਮਤਲਬ ਜੇ ਹੁਣ ਇਹ ਘਟਨਾਵਾਂ ਵਾਪਰ ਰਹੀਆਂ, ਤਾਂ ਮਤਲਬ ਇਹ ਰਾਜਨੀਤਿਕ ਸਾਜ਼ਿਸ਼ ਦਾ ਹਿੱਸਾ ਹੈ। ਪੰਜਾਬ ਦੇ ਸਕੂਲਾਂ 'ਚ ਕਿੰਨੀਆਂ ਘਟਨਾਵਾਂ ਸਾਹਮਣੇ ਆਈਆਂ, ਕਿੰਨੀ ਵਾਰ ਇਹ ਸਾਹਮਣੇ ਆਈਆਂ, ਇਹ ਇੱਥੋਂ ਸੰਕੇਤ ਹੈ ਨਾ। ਪਰ ਇਹਦਾ ਮਤਲਬ ਜੇ ਹੁਣ ਰਾਹੁਲ ਗਾਂਧੀ ਦੇ ਤੁਸੀਂ ਉਸ ਪੁਰਾਣੇ ਹਵਾਲੇ ਨਾਲ ਉਹਨੂੰ ਸਵਾਲ ਕਰਨੇ ਆ, ਫਿਰ ਤਾਂ ਰਾਜਨੀਤਿਕ ਬਿਆਨਬਾਜ਼ੀ ਨਾਲ ਗੱਲ ਨਿਬੜ ਜੂ। ਪਰ ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਇਸ ਮਸਲੇ ਦਾ ਕੋਈ ਪਹਿਲੂ ਹੈਗਾ, ਇਹ ਕੋਈ ਮੁੱਦਾ ਹੈਗਾ, ਤਾਂ ਫਿਰ ਭਾਜਪਾ ਇਹ ਕਹੇ ਕਿ ਰਾਹੁਲ ਗਾਂਧੀ ਅਮਰੀਕਾ 'ਚ ਨਾ ਗੱਲ ਕਰ, ਤੂੰ ਭਾਰਤ ਦੀ ਸੰਸਦ 'ਚ ਆ ਕੇ ਗੱਲ ਕਰ। ਫਿਰ ਭਾਜਪਾ ਇਹ ਕਹੇ ਨਾ ਕਿ ਆਇਆ ਸੰਸਦ 'ਚ ਬੈਠ ਕੇ ਇਹਦੇ ਉੱਪਰ ਚਰਚਾ ਕਰਦੇ ਹਾਂ।
ਜੀ।
ਤੇ ਰਾਹੁਲ ਗਾਂਧੀ ਨੇ ਇੱਕ ਗੱਲ ਨਿਬੇੜਦੇ, ਜਿਹੜੀ ਗੱਲ ਮੈਂ ਕਹਿ ਰਿਹਾ ਉਹਦੇ ਅੰਦਰ ਇੱਕ ਡਰ ਪਿਆ, ਉਸ ਡਰ 'ਚੋਂ ਅਜੇ ਮੁਸਲਮਾਨ ਭਾਈਚਾਰੇ ਬਾਰੇ ਨਹੀਂ ਬੋਲਿਆ। ਉਹਨੇ ਗੱਲ ਕਹੀ ਕਿ ਇਕੱਲੇ ਸਿੱਖੀ ਦਾ ਮਸਲਾ ਨਹੀਂ, ਇਹ ਧਰਮਾਂ ਦਾ ਮਸਲਾ ਹੈ,
ਸਾਰਿਆਂ ਦਾ। ਹਾਂਜੀ, ਸਾਰੇ ਧਰਮਾਂ ਦਾ। ਹਾਂਜੀ।
ਉਹਦਾ ਸੰਕੇਤ ਫਿਰ ਕਿੱਥੇ ਹੈ, ਹੈ ਨਾ? ਅੱਛਾ, ਫਿਰ ਰਾਖਵਾਂਕਰਨ ਦੇ ਹਵਾਲੇ ਨਾਲ ਉਹਨੂੰ ਘੇਰਿਆ ਗਿਆ। ਹੁਣ ਉਹਨੂੰ ਸਵਾਲ ਕੀਤਾ ਕਿਸੇ ਨੇ ਕਿ ਜੀ ਰਾਖਵਾਂਕਰਨ ਕਦੋਂ ਮੁੱਕੂਗਾ? ਉਹ ਕਹਿੰਦਾ ਉਦਣ ਮੁੱਕੂਗਾ ਜਿੱਦਣ ਇਕਸਾਰਤਾ ਆ ਜਾਊਗੀ ਹੁਣ ਇਸ ਨੂੰ ਇਸ ਢੰਗ ਨਾਲ ਪ੍ਰਚਾਰਿਆ ਜਾ ਰਿਹਾ ਕਿ ਉਹਨੇ ਇਹ ਕਹਿਤਾ ਜੀ ਕਿ ਅਸੀਂ ਰਾਖਵਾਂਕਰਨ ਮੁਕਾਵਾਂਗੇ।
ਜੀ। ਹਾਂਜੀ ਹਾਂਜੀ।
ਮਤਲਬ ਸਿਆਸਤ ਬੜੀ ਤਿਲਕਵੀਂ ਹੈ।
ਠੀਕ ਆ, ਤੁਸੀਂ ਕੀ ਸਮਝਦੇ ਹੋ, ਇੱਕ ਤਾਂ ਜਿਹੜਾ ਮਨਜਿੰਦਰ ਸਿਰਸਾ ਉਹਨਾਂ ਦਾ ਰਿਸਪੌਂਸ ਸੀਗਾ, ਇੱਕ ਜਿਹੜਾ ਰਾਹੁਲ ਗਾਂਧੀ ਉਹਨਾਂ ਦੇ ਜਿਹੜੇ ਰੈਜ਼ੀਡੈਂਸ ਹੈ ਉਹਦੇ ਬਾਹਰ ਇੱਕ ਪ੍ਰੋਟੈਸਟ ਵੀ ਹੋਇਆ, ਉਹਦੇ ਵਿੱਚ ਇੱਕ ਬੀਜੇਪੀ ਲੀਡਰ ਨੇ ਵੀ ਇਹ ਗੱਲ ਕਹੀ ਹੈ ਕਿ ਵੀ ਜੋ ਤੇਰੀ ਦਾਦੀ ਨਾਲ ਕੀਤਾ ਉਹ ਤੇਰੇ ਨਾਲ ਵੀ ਕਰਾਂਗੇ।
ਠੀਕ ਹੈ।
ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ ਦੇ ਪ੍ਰਤੀ ਸਿੱਖ ਭਾਈਚਾਰੇ 'ਚ ਇਨ ਜਨਰਲ, ਆਪਾਂ ਸਿਆਸਤ ਨੂੰ ਛੱਡ ਦਈਏ, ਮਤਲਬ ਕਿ ਇਦਾਂ ਦਾ ਗੁੱਸਾ ਹੈਗਾ?
ਨਹੀਂ ਹੈਗਾ। ਰਾਹੁਲ ਗਾਂਧੀ ਪ੍ਰਤੀ ਸਿੰਪਥੀ ਬਣ ਰਹੀ ਹੈ ਦਬੇ ਮਨ 'ਚ ਪੰਜਾਬ 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ ਤਾਂ ਸਿੱਖ ਭਾਈਚਾਰਾ ਖੁੱਲ੍ਹ ਕੇ ਉਹਦੇ ਨਾਲ ਤੁਰ ਪਿਆ ਸੀ।
ਜੀ। ਜੀ,
ਉਹ 'ਚੋਂ ਲੱਭਦਾ ਸੀ ਕਿ ਸਿੱਖੀ ਲਈ ਕੁਝ ਕਰ ਸਕਦਾ, ਪਰ ਚਲੋ ਮਨ ਮਸੂਸਿਆ ਗਿਆ ਬਾਅਦ 'ਚੋਂ ਉਹਨੇ ਸਿੱਖੀ ਤਾਂ ਕੀ ਪੰਜਾਬ ਲਈ ਵੀ ਕੁਝ ਨਹੀਂ ਕੀਤਾ, ਹੈ ਨਾ?
ਹਾਂਜੀ।
ਪਰ ਉਸੇ ਤਰ੍ਹਾਂ ਰਾਹੁਲ ਗਾਂਧੀ ਦੇ ਜੀਵਨ ਜਾਂਚ ਤੋਂ ਲੋਕਾਂ ਨੂੰ ਲੱਗਦਾ ਕਿ ਵੀ ਇੰਦਰਾ ਕਰਕੇ ਅਸੀਂ ਉਹਦੇ ਨਾਲ ਤਾਂ ਨਹੀਂ ਜਾ ਸਕਦੇ ਹੈਂ, ਪਰ ਰਾਹੁਲ ਗਾਂਧੀ ਦੀਆਂ ਕੁਝ ਗੱਲਾਂ ਹੈਗੀਆਂ ਠੀਕ, ਉਹ ਲੋਕ ਆਪਣੇ ਆਪ 'ਚ ਮੰਥਨ ਕਰ ਰਹੇ ਨੇ।
ਅਭੀ ਜਿਸ ਢੰਗ ਨਾਲ
ਜੇ ਉਹਦਾ ਬਿਆਨ ਇੰਨਾ ਗਲਤ ਸੀ ਤਾਂ ਉੱਥੇ ਸਿੱਖ ਸੰਸਥਾਵਾਂ ਹੋਣੀ ਚਾਹੀਦੀ ਸੀ, ਭਾਜਪਾ ਥੋੜਾ। ਮਤਲਬ ਇਹ ਆਪਣੇ ਆਪ 'ਚ ਸਵਾਲ ਹੈ ਕਿ ਇਹਦੇ ਪਿੱਛੇ ਦਾ ਮਤਲਬ ਭਾਜਪਾ ਦਾ ਉੱਥੇ ਜਾਣਾ, ਰਾਸ਼ਟਰੀ ਸਿੱਖ ਸੰਗਤ ਵਾਲਿਆਂ ਦਾ ਉੱਥੇ ਜਾਣਾ, ਦੇਖੋ ਸਿਰਸਾ, ਲਾਲਪੁਰਾ, ਹੈ ਨਾ, ਆ ਦੂਆ ਕਿਹੜਾ ਇੱਕ ਉੱਥੇ ਵਾਲਾ ਦਿੱਲੀ ਵਾਲਾ ਇੱਕ ਹੋਰ ਹੈ ਨਾ, ਹੈ ਨਾ, ਉਹ ਜਾਂ ਹੋਰ ਕੁਝ, ਜਿਹੜੇ ਬੀਜੇਪੀ 'ਚ ਨੇ ਉਹਨਾਂ ਨੇ ਬੀਜੇਪੀ ਦੀ ਬੋਲੀ ਬੋਲਣੀ ਹੈ, ਜਿਹੜੇ ਕਾਂਗਰਸ ਨੇ ਉਹਨਾਂ ਨੇ ਕਾਂਗਰਸ ਦੀ ਬੋਲੀ ਬੋਲਣੀ ਹੈ।
ਹਾਂਜੀ, ਹਰਿੰਦਰ ਕਾਲਕਾ ਜੀ,
ਮਤਲਬ ਮੈਂ ਕਹਿੰਦਾ ਰਾਹੁਲ ਗਾਂਧੀ ਦੇ ਬਿਆਨ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ ਕਿ ਕੀ ਸੱਚਮੁੱਚ ਘੱਟ ਗਿਣਤੀਆਂ ਦੇ ਮਾਮਲਿਆਂ 'ਚ ਇਹ ਸਥਿਤੀ ਬਣ ਗਈ ਆ ਪਰ ਇਹੀ ਭਾਜਪਾ ਲਾਲਪੁਰੇ ਦੇ ਘਰ ਮੂਹਰੇ ਗਈ, ਇਹੀ ਸਿਰਸੇ ਨੇ ਲਾਲਪੁਰਾ ਨੂੰ ਕਿਹਾ ਕਿ ਤੂੰ ਆ ਕੀ ਕਹਿਤਾ।
ਜੀ।
ਬੇਸ਼ੱਕ ਲਾਲਪੁਰਾ ਮਾਫੀ ਮੰਗ ਚੁੱਕਿਆ, ਔਰ ਮੈਂ ਕਹਿੰਦਾ ਇਹ ਸਿਆਣੀ ਗੱਲ ਹੈ ਲਾਲਪੁਰੇ ਦੀ ਕਿ ਉਹਨੇ ਤੁਰੰਤ ਆਪਣੀ ਗਲਤੀ, ਪਹਿਲੇ ਦਿਨ ਤਾਂ ਉਹਨੇ ਇਹ ਕਹਿਤਾ ਸੀ ਮੇਰਾ ਬਿਆਨ ਤਰੋੜ ਮਰੋੜ ਕੇ ਪੇਸ਼ ਕੀਤਾ, ਪਰ ਹੁਣ ਜਦੋਂ ਚਿੱਠੀ ਲਿਖੀ ਉਹ 'ਚ ਕੋਈ ਹੀਜ ਹੁਜਲ ਨਹੀਂ ਕੀਤੀ, ਹੈ ਨਾ, ਕੋਈ ਤਰਕ ਵਿਤਰਕ ਨਹੀਂ ਦਿੱਤਾ, ਹੈ ਨਾ, ਕੋਈ ਆਪਣਾ ਸਫਾਈ ਦੇਣ ਦੀ ਕੋਸ਼ਿਸ਼, ਸਿੱਧੀ ਮਾਫੀ ਮੰਗੀ ਮੇਰੇ ਤੋਂ ਗਲਤੀ ਹੋ ਗਈ।
ਜੀ
ਮਤਲਬ ਤੁਸੀਂ ਐਡੀ ਵੱਡੀ ਗਲਤੀ ਕਰਦੇ ਕਿਉਂ?
ਅਰੇ ਉਹਦੇ ਤੇ ਕੋਈ ਰਿਐਕਸ਼ਨ ਨਹੀਂ ਆਉਂਦਾ,
ਉਹਦੇ ਤੇ ਬੀਜੇਪੀ ਦਾ ਰਿਐਕਸ਼ਨ ਕਿਉਂ ਨਹੀਂ? ਅਸਲ ਦੇ ਵਿੱਚ ਕੀ ਹੈ ਗੁਰਸ਼ਮਸ਼ੀਰ, ਬੀਜੇਪੀ ਦਾ ਏਜੰਡਾ
ਜੀ।
ਸੱਚ ਜਾਣਿਓ, ਬੀਜੇਪੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੇ ਚੱਲਣ ਨੂੰ ਤਿਆਰ ਨਹੀਂ ਹੈ ਨਾ, ਪਰ ਉਹ ਦਸਮ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਨਾ ਜਿਹੜੇ ਮੁਗਲ ਰਾਜ ਨਾਲ ਲੜਾਈ ਆ, ਉਹਦੇ ਹਵਾਲੇ ਨਾਲ ਉਹਨੂੰ ਐਂ ਦਿਖਾਉਣਾ ਚਾਹੁੰਦੀ ਹੈ। ਮਤਲਬ ਭਾਈ ਉਹ ਰਾਜਿਆਂ ਨਾਲ ਲੜਾਈ ਸੀ, ਉਹ ਪਹਾੜੀ ਰਾਜਿਆਂ ਚੋਂ ਹਿੰਦੂ ਵੀ ਸੀਗੇ, ਹੈ ਨਾ, ਉਹ ਮੁਗਲ ਰਾਜਿਆਂ ਚੋਂ ਉਹ ਰਾਜੇ, ਉਹ ਮੁਗਲ ਰਾਜ ਦੇ ਖਿਲਾਫ ਲੜਾਈ ਸੀ, ਮੁਸਲਮਾਨ ਦੇ ਖਿਲਾਫ ਲੜਾਈ ਨਹੀਂ ਸੀ ਸੋ ਅੱਜ ਵੀ ਲੜਾਈ ਦੇਸ਼ ਦੀ ਮੋਦੀ ਸਰਕਾਰ ਦੇ ਖਿਲਾਫ ਹੈ, ਭਾਜਪਾ ਸਰਕਾਰ ਦੇ ਖਿਲਾਫ ਹੈ, ਉਹ ਹਿੰਦੂ ਭਾਈਚਾਰੇ ਦੇ ਖਿਲਾਫ ਥੋੜਾ।
ਬਿਲਕੁਲ, ਜੀ।
ਸੋ ਇਹ ਸਮਝਣ ਦੀ ਲੋੜ ਹੈ। ਹੁਣ ਜਿੱਥੋਂ ਤੱਕ ਪੰਜਾਬ ਦੀ ਗੱਲ ਆ, ਜੇ ਆਪਾਂ ਘੱਟ ਗਿਣਤੀਆਂ ਦੇ ਹਵਾਲੇ ਨਾਲ ਗੱਲ ਕਰੀਏ, ਪੰਜਾਬ 'ਚ ਹਿੰਦੂ ਘੱਟ ਗਿਣਤੀ ਆ, ਤੇ ਫਿਰ ਉਹਦੇ ਵੀ ਮਸਲੇ ਬਹੁਤ ਹੈਗੇ।
ਬਿਲਕੁਲ,
ਹੁਣ ਉਹਨਾਂ ਮਸਲਿਆਂ 'ਚ ਇੱਕ ਮਸਲਾ ਹਿੰਦੂ ਭਾਈਚਾਰੇ ਦੇ ਅੰਦਰ ਦਾ ਮਸਲਾ ਹੈ ਸ਼ਾਇਦ ਉਹ ਹਿੰਦੂ ਭਾਈਚਾਰਾ ਆਪ ਵੀ ਨਹੀਂ ਸਮਝ ਰਿਹਾ।
ਜੀ,
ਮੈਂ ਗੁਰਸ਼ਮਸ਼ੀਰ, ਮਤਲਬ ਪੰਜਾਬ ਤੋਂ ਜਾਂ ਜੰਮੂ ਕਸ਼ਮੀਰ ਤੋਂ ਸ਼ੁਰੂ ਕਰਕੇ ਹਿਮਾਚਲ, ਪੰਜਾਬ, ਹਰਿਆਣਾ, ਦਿੱਲੀ ਤੱਕ, ਹੈ ਨਾ, ਜਮਨਾ ਪਾਰ ਦੇ ਨਾਲ ਪੰਜਾਬ ਦੇ ਹਿੰਦੂਆਂ ਦੇ ਰੀਤੀ ਰਿਵਾਜ, ਢੰਗ ਤਰੀਕੇ ਨਹੀਂ ਮਿਲਦੇ।
ਬਿਲਕੁਲ।
ਪਰ ਅੱਜ ਦੀ ਤਰੀਕ 'ਚ ਪੰਜਾਬ ਦੇ ਮੰਦਰਾਂ ਦੇ ਵਿੱਚ ਬਹੁ ਗਿਣਤੀ ਜਿਹੜੇ ਪੰਡਤ ਨੇ, ਕਿਰਿਆ ਕਰਮ ਕਰਨ ਵਾਲੇ, ਵਿਆਹ ਸ਼ਾਦੀਆਂ ਸਾਰਾ ਕੁਝ ਕਰਾਉਣ ਵਾਲੇ, ਉਹ ਜਮਨਾ ਪਾਰ ਵਾਲੇ ਨੇ।
ਬਿਲਕੁਲ।
ਤੇ ਬੜਾ ਮਸਲਾ ਖੜਾ ਹੋਣਾ ਇਹ ਵੀ।
ਬੜਾ ਮਸਲਾ।
ਜਿਵੇਂ ਇੱਥੇ ਉਹ ਚੱਲ ਰਿਹਾ ਨਾ ਕਿ ਬਾਹਰੀਆਂ ਦਾ ਪੰਜਾਬ 'ਚ ਰਾਜ ਹੋਣਾ, ਉਸੇ ਤਰ੍ਹਾਂ ਹਿੰਦੂ ਵਾਲੇ ਪਹਿਲੂਆਂ ਤੇ ਵੀ ਮਸਲਾ ਖੜਾ।
ਮੰਦਰ
ਉਹ ਕਿੰਨੇ, ਹਾਂ, ਉਹ ਜਦੋਂ ਇੱਥੇ ਵਾਲੇ ਪੰਜਾਬੀ ਪੰਡਤ ਨਹੀਂ ਗੇ ਤੁਹਾਡੇ ਕੋਲ ਆਪਣੇ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਸਿੱਖਾਂ ਦੇ ਮੁੰਡੇ ਹੁਣ ਨਹੀਂ ਸੰਭਾਲ ਰਹੇ ਸੇਵਾ ਜੀ, ਹੈ ਨਾ, ਉਸੇ ਤਰ੍ਹਾਂ ਫਿਰ ਇੱਥੇ ਹਿੰਦੂਆਂ ਦੇ ਮੁੰਡੇ ਵੀ ਅੱਗੇ ਨਹੀਂ ਕੰਮ ਤੇ ਨਹੀਂ ਆ ਰਹੇ, ਤਾਂ ਫਿਰ ਇੱਥੇ ਰੰਗ ਢੰਗ ਬਦਲਣਾ। ਇਹ ਕਿੰਨਾ ਕੁਝ ਤਬਦੀਲੀ ਹੋ ਰਹੀ ਹੈ ਔਰ ਇਹਦੇ ਪਿੱਛੇ ਕਿਹੜੀ ਰਾਜਨੀਤੀ ਆ? ਮਤਲਬ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ। ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਆਖਰੀ ਕਿਰਿਆਕਰਮ ਦੀ ਰਸਮ ਸੀ ਉਹ ਪੰਡਤ ਹੁਣ ਜਿਹੜੇ ਮੰਦਿਰ ਤੋਂ ਲਿਆਂਦਾ, ਉਹ ਆਇਆ ਵਾ ਬੈਕਗ੍ਰਾਉਂਡ ਯੂਪੀ ਤੋਂ ਸੀ, ਹੈ ਨਾ।
ਜੀ। ਅੱਛਾ ਜੀ।
ਉਹ ਉੱਥੇ ਕਿਰਿਆਕਰਮ ਦੇ ਦੌਰਾਨ ਬੀਜੇਪੀ ਦਾ ਪ੍ਰਚਾਰ ਕਰਨ ਲੱਗ ਪਿਆ।
ਅੱਛਾ।
ਰਾਮ ਜੀ ਦੇ ਰਾਹੀਂ, ਹੈ ਨਾ, ਬਾਇਆ ਰਾਮ ਜੀ, ਤੋਂ ਟੋਕਣਾ ਪੈ ਗਿਆ ਉੱਥੇ ਉਹਨਾਂ ਨੂੰ। ਸੋ ਕਿ ਭਾਈ ਤੂੰ ਜਿਹੜੇ ਕੰਮ ਲਈ, ਇਹਦਾ ਮਤਲਬ ਇਹ ਏਜੰਡੇ ਤਹਿਤ ਇੱਥੇ ਕੰਮ ਹੋ ਰਿਹਾ ਇੱਕ। ਉਸੇ ਤਰ੍ਹਾਂ ਸਿੱਖੀ 'ਚ ਘੁਸਪੈਠ ਹੈ, ਉਸੇ ਤਰ੍ਹਾਂ ਹਿੰਦੂ 'ਚ ਘੁਸਪੈਠ ਹੈ, ਇਹਦਾ ਮਤਲਬ ਪੰਜਾਬ 'ਚ ਘੁਸਪੈਠ ਹੈ। ਤੇ ਉਸ ਹਵਾਲੇ ਨਾਲ ਰਾਹੁਲ ਗਾਂਧੀ ਦੀ ਗੱਲ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤੀ।
ਰਾਜਨੀਤੀ। ਤਾਂ ਇਕਬਾਲ ਸਿੰਘ ਲਾਲਪੁਰਾ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੇ ਜਿਹੜਾ ਬਿਆਨ ਦਿੱਤਾ ਕਿ ਵਿਸ਼ਨੂੰ ਦੇ ਅਵਤਾਰ ਨੇ ਗੁਰੂ ਨਾਨਕ ਦੇਵ, ਇਹ ਬਿਆਨ ਪਹਿਲਾਂ ਇਕਬਾਲ ਸਿੰਘ ਜਿਹੜੇ ਉੱਥੇ ਪਟਨਾ ਸਾਹਿਬ ਦੇ ਜਥੇਦਾਰ ਸੀਗੇ, ਉਹਨਾਂ ਦੇ ਵੱਲੋਂ ਵੀ ਇਦਾਂ ਦੇ ਬਿਆਨ ਆਏ ਸੀ, ਜਾਂ ਕੋਈ ਨਾ ਕੋਈ ਸਿੱਖ ਚਿਹਰਾ ਇਦਾਂ ਦਾ ਬਿਆਨ ਦੇ ਦਿੰਦਾ ਥੋੜੀ ਦੇਰ ਬਾਅਦ ਹੀ?
ਨਹੀਂ, ਇਹ ਪਹਿਲਾਂ ਸਿੱਖ ਜਥੇਬੰਦੀਆਂ ਤੈਅ ਕਰਨ ਕਿ ਉਹਨਾਂ ਨੂੰ ਸਿੱਖ ਚਿਹਰੇ ਮੰਨਦੀਆਂ ਨੇ ਕਿ ਨਹੀਂ,
ਹੈ ਨਾ। ਜੋ ਵੀ ਜਿਹੜਾ ਵੇਸ਼ਭੂਸ਼ਾ ਸਿੱਖ ਹੁੰਦਾ। ਮੇਰਾ ਪੁਆਇੰਟ ਇਹ ਸਮਝਣ ਦਾ ਸੀ ਵੀ ਜਿਹੜੇ ਇਹ ਬਿਆਨ ਹੁੰਦੇ ਨੇ ਉਹ ਇੰਡੀਵਿਜੂਅਲ ਜਿਹੜੀਆਂ ਕੋਈ ਗਲਤੀਆਂ ਨੇ ਜਾਂ ਸਮਝ ਦਾ ਫਰਕ ਹੈ ਉਹਦੇ ਚੋਂ ਆਉਂਦੇ ਨੇ, ਜਾਂ ਇੱਕ ਸਿਆਸਤ ਦਾ ਹਿੱਸਾ ਨੇ?
ਦਸਮ ਪਾਤਸ਼ਾਹੀ ਹੋਰਾਂ ਦੇ ਉਹ ਬੋਲ ਨੇ ਨਾ ਕਿ ਮੈਨੂੰ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਅਸੀਂ ਬਾਣੇ ਨੂੰ ਇਹ ਹੁਣ ਸਿੱਖ ਸਮਝਣ ਲੱਗ ਪਏ ਨਾ, ਮਸਲਾ ਤਾਂ ਗੜਬੜ ਇੱਥੇ ਹੀ ਹੋ ਰਹੀ ਹੈ ਨਾ।
ਇਹ ਬਿਆਨ ਆਰਐਸਐਸ ਔਰ ਭਾਜਪਾ ਦੇ ਏਜੰਡੇ ਚੋਂ ਆਉਂਦੇ ਨੇ ਜੀ। ਇਹ ਉਸ ਸਿਧਾਂਤ ਚੋਂ ਆਉਂਦੇ ਨੇ ਜਿਹਦੇ ਸਿਧਾਂਤ ਤਹਿਤ ਉਹ ਇਹ ਵਿਵਾਦ, ਇਹ ਮਸਲਾ, ਇਹ ਜਦੋਜਹਿਦ, ਇਹ ਖਿੱਚੋਤਾਣ ਖੜੀ ਰੱਖਣਾ ਚਾਹੁੰਦੇ ਨੇ।
ਹੂੰ ਹੂੰ
ਇਹ ਉਸ ਦੇ ਵਿੱਚੋਂ ਆਉਂਦੇ ਨੇ। ਇੱਕ ਪਾਸੇ ਬੀਜੇਪੀ ਇਹ ਦਿਖਾਉਣ ਦਾ, ਦਰਸਾਉਣ ਦਾ ਬਹੁਤ ਕੋਸ਼ਿਸ਼ ਕਰਦੀ ਹੈ ਕਿ ਅਸੀਂ ਸਿੱਖਾਂ ਲਈ ਬਹੁਤ ਕੁਝ ਕਰ ਰਹੇ ਹਾਂ। ਦੂਜੇ ਪਾਸੇ ਉਹਨੂੰ ਪ੍ਰਚਾਰਨ ਦੇ ਲਈ ਆ ਢੰਗ ਤਰੀਕੇ ਵੀ ਅਪਣਾਉਂਦੀ ਹੈ ਤਾਂ ਕਿ ਅਸੀਂ ਹਿੰਦੂਆਂ ਨੂੰ ਵੀ ਖੁਸ਼ ਰੱਖੀਏ ਨਾਲ। ਆਹ ਤਰੀਕਾ। ਮਤਲਬ ਵਿਸ਼ਨੂੰ ਜੀ ਦੇ ਬਾਰੇ ਇਹ ਕਹਿਣਾ ਕਿ ਵਿਸ਼ਨੂੰ ਜੀ ਦੇ ਅਵਤਾਰ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ, ਬਈ ਵਿਸ਼ਨੂੰ ਜੀ ਹਿੰਦੂ ਧਰਮ ਦੇ ਵਿੱਚ ਬਤੌਰ ਭਗਵਾਨ ਉਹਨਾਂ ਦੀ ਮਾਨਤਾ, ਉਹ ਹਿੰਦੂ ਧਰਮ ਦੀ ਆਪਣੀ ਮਾਨਤਾ ਕਿ ਉਹਨਾਂ ਨੂੰ ਮੰਨਦੇ ਆ, ਪਰ ਸਿੱਖ ਸਿਧਾਂਤ ਦੇ ਵਿੱਚ ਅਵਤਾਰ ਨਾਂ ਦੀ ਕੋਈ ਪ੍ਰਥਾ ਹੀ ਨਹੀਂ ਕੋਈ ਸਿਧਾਂਤ ਹੀ ਨਹੀਂ ਅਵਤਾਰ ਦਾ। ਸੋ ਜਦੋਂ ਅਵਤਾਰ ਨੂੰ ਮਾਨਤਾ ਨਹੀਂ, ਉਹ ਕਹਿੰਦੇ ਅਸੀਂ ਏਕ ਓੰਕਾਰ ਨੂੰ ਮੰਨਣ ਵਾਲੇ ਆ, ਅਸੀਂ ਇੱਕ ਅਕਾਲ ਪੁਰਖ ਦੇ ਹਵਾਲੇ ਨਾਲ ਤੁਰਨ ਵਾਲੇ ਆ, ਤੇ ਉਹਦੇ ਵਿੱਚ ਇਹ ਕਿੱਥੋਂ ਆਈ ਗੱਲ? ਤੇ ਫਿਰ ਮੈਂ ਕਹਿੰਦਾ ਕੋਈ ਅਣਜਾਣ ਬੰਦਾ ਇਹ ਗੱਲ ਕਰ ਦੇਵੇ, ਕੋਈ ਦੂਸਰੇ ਧਰਮ ਵਾਲਾ ਕਰ ਦੇਵੇ ਤਾਂ ਸਮਝ ਆਉਂਦੀ ਆ। ਇੱਕ ਪੜ੍ਹਿਆ ਲਿਖਿਆ ਬੰਦਾ, ਇੱਕ ਉੱਚ ਅਹੁਦਿਆਂ ਤੇ ਰਿਹਾ ਬੰਦਾ ਹੈ, ਭਾਜਪਾ ਦੇ ਵਿੱਚ ਇੱਕ ਗਿਆਨੀ ਬਿਆਨੀ ਸਿੱਖ ਵਜੋਂ, ਚਿਹਰੇ ਵਜੋਂ ਲਿਆ ਗਿਆ ਬੰਦਾ, ਚੋਣ ਵੀ ਲੜ ਚੁੱਕਿਆ ਹੋਵੇ, ਕੌਮੀ ਘੱਟ ਗਿਣਤੀ ਦਾ ਚੇਅਰਮੈਨ ਹੋਵੇ, ਤੇ ਉਹ ਅਣਜਾਣਪਣੇ ਚ ਕਹਿ ਰਿਹਾ ਐਡੀ ਵੱਡੀ ਗੱਲ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਵਿਸ਼ਨੂੰ ਜੀ ਦੇ ਅਵਤਾਰ ਸੀ। ਇਹਦਾ ਮਤਲਬ ਉਸ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਗੱਲ ਕਹੀ ਹੈ, ਆਪਣੇ ਲੀਡਰਾਂ ਨੂੰ ਖੁਸ਼ ਕਰਨ ਲਈ ਗੱਲ ਕਹੀ, ਭਾਜਪਾ ਦੇ ਏਜੰਡੇ ਤੇ ਸਿਧਾਂਤ ਨੂੰ ਅੱਗੇ ਵਧਾਇਆ। ਪਰ ਜਿਸ ਤੁਰੰਤ ਮਾਫੀ ਮੰਗੀ, ਉਸ ਦੇ ਪਿੱਛੇ ਦੋ ਤਿੰਨ ਪਹਿਲੂ ਲੱਗਦੇ ਆ। ਇੱਕ ਪਹਿਲੂ ਤਾਂ ਇਹ ਹੈ ਕਿ ਅੱਜ ਕੱਲ ਬਾਦਲਾਂ ਵਾਲਾ ਜਿਹੜਾ ਕੰਮ ਚੱਲ ਰਿਹਾ, ਉਹਨਾਂ ਲੱਗਦਾ ਕਿ ਇਸੇ ਲਾਈਨ 'ਚ ਮੈਨੂੰ ਨਾ ਕਿਤੇ ਖੜਾ ਲੈਣ ਕਿ ਜੇ ਤਲਬ ਕਰ ਲਿਆ। ਅਜੇ ਵੀ ਵੈਸੇ ਆਪਸ਼ਨ ਪਈ ਹੈ ਇਹ ਕਿਉਂਕਿ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਹ ਬੇਨਤੀ ਕੀਤੀ, ਅਰਜ਼ੋਈ ਕੀਤੀ ਕਿ ਤੁਸੀਂ ਇਹਦੇ ਪਰ ਨੋਟਿਸ ਲਓ।
ਮੁੱਕਿਆ ਨਹੀਂ ਮਸਲਾ। ਸ਼੍ਰੋਮਣੀ ਅਕਾਲ ਤਖਤ ਦਾ ਰਿਸਪੌਂਸ ਤਾਂ ਆਉਣਾ।
ਉਹ ਨੋਟਿਸ ਲੈਣ ਦੇ ਹਵਾਲੇ ਨਾਲ ਇਹ ਸੀਗਾ ਕਿ ਕੀ ਉਸ ਨੂੰ ਤਲਬ ਕੀਤਾ ਜਾਊ, ਕਿ ਉਹਨੂੰ ਸਪਸ਼ਟੀਕਰਨ ਦੇਣ ਲਈ ਕਿਹਾ ਜਾਊ, ਸਪਸ਼ਟੀਕਰਨ ਭੇਜਣ ਲਈ ਕਿਹਾ ਜਾਊ, ਕਿ ਆ ਕੇ ਸਪਸ਼ਟੀਕਰਨ ਦੇਣ ਲਈ ਕਿਹਾ ਜਾਊ, ਜਾਂ ਆਉਂਦੇ ਦਿਨਾਂ 'ਚ ਬੁਲਾਇਆ ਜਾਊ, ਜਾਂ ਉਹਦੇ ਮਸਲੇ ਤੇ ਮੀਟਿੰਗ ਹੋਊ। ਇਹ ਸਾਰੀ ਪ੍ਰਕਿਰਿਆ ਜੇ ਪਈ ਸੀ, ਉਹ ਤੋਂ ਪਹਿਲਾਂ ਉਹਦੀ ਚਿੱਠੀ ਆ ਗਈ। ਚਿੱਠੀ ਇੱਕ ਸਿਆਣਾ ਫੈਸਲਾ ਹੈ ਕਿ ਉਹਨੇ ਬੜੀ ਨਿਮਰਤਾ ਨਾਲ ਮਾਫੀ ਮੰਗ ਲਈ ਕਿ ਮੈਂ ਬਿਨਾਂ ਕਿਸੇ ਉਹ ਤੋਂ ਮਾਫੀ ਮੰਗਦਾ। ਪਰ ਹੁਣ ਇਹ ਤੋਂ ਬਾਅਦ ਦੀ ਪ੍ਰਕਿਰਿਆ ਜੇ ਪਈ ਹੈ ਕਿ ਕੀ ਉਹਦੀ ਚਿੱਠੀ ਮਨਜ਼ੂਰ ਹੋ ਕੇ ਉਸ ਨੂੰ ਮਾਫ ਕਰ ਦਿੱਤਾ ਜਾਊਗਾ, ਕੀ ਉਸ ਨੂੰ ਉਸ ਚਿੱਠੀ ਦੇ ਉੱਤੇ ਚਰਚਾ ਕਰਨ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਉਸ ਨੂੰ ਬੁਲਾ ਕੇ ਪੁੱਛਣਗੇ ਕਿ ਉਹ ਤੋਂ ਬਾਅਦ ਵੀ ਉਸ ਨੂੰ ਕੋਈ ਸਜ਼ਾ ਲੱਗ ਸਕਦੀ ਹੈ। ਇਹ ਸਾਰੀ ਪ੍ਰਕਿਰਿਆ 'ਚ ਪਿਆ ਹੈ ਨਾ। ਪਰ ਮੈਨੂੰ ਦੂਸਰਾ ਪੱਖ ਰਾਜਨੀਤਿਕ ਇਹਦਾ ਇਹ ਲੱਗਦਾ ਕਿ ਇਸ ਮੌਕੇ ਹਰਿਆਣੇ ਦੀਆਂ ਚੋਣਾਂ ਤੇ ਕੋਈ ਵੀ ਧਾਰਮਿਕ ਵਿਵਾਦ ਖੜਾ ਨਹੀਂ ਕਰਨਾ ਚਾਹੁੰਦੀ ਮੈਨੂੰ ਲੱਗਦਾ ਬੀਜੇਪੀ। ਉਹਨੂੰ ਇਹ ਡਰ ਲੱਗਿਆ ਕਿ ਪਹਿਲਾਂ ਹੀ ਹਰਿਆਣੇ ਦੇ ਕਿਸਾਨ ਸਾਡੇ ਉਲਟ ਨੇ ਤੇ ਪੰਜਾਬੀ ਕਿਸਾਨਾਂ ਦੇ ਹਵਾਲੇ ਨਾਲ ਸਿੱਖ ਭਾਈਚਾਰਾ, ਤੇ ਇੱਕ ਹੋਰ ਰੰਗ ਦੇ ਨਾਲ ਸਾਡੇ ਖਿਲਾਫ ਕੋਈ ਮਸਲਾ ਨਾ ਖੜਾ ਹੋ ਜਾਵੇ। ਇਸ ਲਈ ਉਹਨਾਂ ਨੇ ਤੁਰੰਤ ਮੈਨੂੰ ਲੱਗਦਾ ਇਹਨੂੰ ਹਦਾਇਤ ਹੀ ਕੀਤੀ ਹੋਣੀ ਕਿ ਭਾਈ ਤੂੰ ਸਾਡਾ ਪੱਲਾ ਛਡਾ।
ਡਿਜ਼ਾਸਟਰ ਮੈਨੇਜਮੈਂਟ ਹੈ।
ਇਹ ਫਿਲਹਾਲ ਦਾ ਉਹ ਹੈ, ਪਰ ਇਹਦਾ ਮਤਲਬ ਅੰਦਰ ਦੀ ਭਾਵਨਾ ਬਾਹਰ ਆ ਗਈ, ਉਹਨਾਂ ਦਾ ਏਜੰਡੇ ਇਹ ਨੇ।
ਤਾਂ ਤੁਹਾਨੂੰ ਕੀ ਅੱਗੇ ਆਪਾਂ ਜੇ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਅਕਤੂਬਰ ਮਹੀਨੇ ਦੇ ਵਿੱਚ ਆ ਰਹੀਆਂ ਨੇ, ਤੇ ਜੋ ਚਲੋ ਹਰਿਆਣੇ ਦੀ ਚੋਣ ਪਹਿਲਾਂ ਵੀ ਹੁੰਦੀ ਹੈ, ਪਰ ਇਹਦੇ ਵਿੱਚ ਹੁਣ ਦਾ ਜਿਹੜਾ ਸਬੱਬ ਹੈ ਉਹ ਪੰਜਾਬ ਸਰਕਾਰ ਦੇ ਇਹਦੇ ਵਿੱਚ ਜੁੜਨ ਨਾਲ ਬਣਿਆ। ਤੇ ਦੇਖੋ ਕਿ ਜਿਸ ਢੰਗ ਦੇ ਨਾਲ ਤੁਸੀਂ ਸਮਝਦੇ ਹੋ ਕਿ ਜੋ ਪੰਜਾਬ ਦੇ ਵਿੱਚ ਇੱਕ ਵੇਵ ਉੱਠੀ ਸੀ ਜਾਂ ਦਿੱਲੀ ਦੇ ਵਿੱਚ ਉੱਠੀ ਸੀ, ਤਾਂ ਆਪਾਂ ਦੇਖਿਆ ਕਿ ਜਿਹੜਾ SYL ਗੀਤ ਆਇਆ ਸੀਗਾ ਸਿੱਧੂ ਮੂਸੇਵਾਲੇ ਦਾ, ਉਹਦੇ ਵਿੱਚ ਉਹ ਪਹਿਲਾ ਜਿਹੜਾ ਬਿਆਨ ਲਾਇਆ ਗਿਆ ਸੰਦੀਪ ਗੁਪਤਾ ਦਾ ਵੀ ਡਾਲ ਡਾਲ 'ਚ ਪਾਣੀ ਪਹੁੰਚਾ ਦਾਂਗੇ। ਤੇ ਹੁਣ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਰਿਆਣੇ ਗਈ ਹੋਈ ਹੈ ਤੇ 90 ਸੀਟਾਂ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ। ਤਾਂ ਜਦੋਂ ਇਦਾਂ ਦੇ ਮਸਲੇ ਨੇ ਹਰਿਆਣੇ ਨਾਲ ਸਾਡੇ, ਤਾਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਗਏ ਨੇ ਉਹ ਫਿਰ ਕਿਵੇਂ ਵੋਟਾਂ ਮੰਗ ਰਹੇ ਨੇ ਜੀ?
ਨਹੀਂ ਗੁਲਸ਼ਮਸ਼ੀਰ, ਉਹ ਸਰਕਾਰੀ ਟੂਰ ਤੇ ਗਏ ਨੇ ਸਿਰਫ। ਪਤਾ ਉਹਨਾਂ ਨੂੰ ਵੀ ਹੈ। ਮਤਲਬ ਤੁਸੀਂ ਆਮ ਆਦਮੀ ਪਾਰਟੀ ਦੀ ਸਥਿਤੀ ਦਾ ਅੰਦਾਜ਼ਾ ਇੱਥੋਂ ਲਾ ਲਓ ਕਿ ਆਮ ਆਦਮੀ ਪਾਰਟੀ 2014 ਚ ਵੀ ਲੜੀ ਆ ਉੱਥੇ ਲੋਕ ਸਭਾ ਦੇ ਹਵਾਲੇ ਜੇ ਮੈਂ ਗੱਲ ਕਰਾਂ, 2019 ਵੀ ਲੜੀ ਆ, 2024 ਵੀ ਲੜੀ ਆ। 14 ਔਰ 19 ਦੇ ਵਿੱਚ ਇੱਕ ਵੀ ਉਮੀਦਵਾਰ ਉਹਨਾਂ ਦਾ ਜ਼ਮਾਨਤ ਨਹੀਂ ਬਚਾ ਸਕਿਆ। ਜਿਮਨੀ ਚੋਣਾਂ 'ਚ ਵੀ ਕੁਝ ਲੱਭਿਆ ਨਹੀਂ ਉਹਨਾਂ ਨੂੰ। ਤੇ ਹੁਣ ਵਾਲੀ ਵੀ ਕਾਂਗਰਸ ਨਾਲ ਮਿਲ ਕੇ ਇੱਕੋ ਸੀਟ ਲੜੀ ਸੀ, ਉੱਥੇ ਵੀ ਕੋਈ ਪੱਲੇ ਨਹੀਂ ਪਿਆ, ਹਾਰੇ ਨਸੀਬ ਹੋਈ। ਤੇ ਫਿਰ ਹਰਿਆਣਾ ਦੇ ਪੁੱਤ ਨੂੰ ਤਾਂ ਹਰਿਆਣਾ ਅਪਣਾ ਹੀ ਨਹੀਂ ਰਿਹਾ। ਕੇਜਰੀਵਾਲ ਆਪਣੇ ਆਪ ਨੂੰ ਹਰਿਆਣੇ ਦਾ ਪੁੱਤ ਦੱਸਦਾ, ਹਰਿਆਣੇ ਦਾ ਵਾਸੀ ਆ, ਉਹਦੇ ਬਾਵਜੂਦ ਉਹਦੀ ਉੱਥੇ, ਔਰ ਦਿੱਲੀ ਦੇ ਨਾਲ ਲੱਗਦਾ ਹੋਵੇ ਤਾਂ ਵੀ ਉਹਦੇ ਅਜੀ ਮਜ਼ਬੂਤੀ ਨਹੀਂ ਆ ਰਹੀ। ਇੱਧਰ ਪੰਜਾਬ ਇੱਧਰ ਨਾਲ ਲੱਗਦਾ ਹੋਵੇ ਤਾਂ ਵੀ ਨਹੀਂ। ਔਰ ਦੂਸਰਾ ਪੱਖ, 90 ਸੀਟਾਂ ਤੇ ਇਹ ਕਹਿੰਦੇ ਸੀ ਅਸੀਂ 90 ਤੇ ਲੜਨਾ, ਤੇ ਲਗਭਗ ਉਮੀਦਵਾਰ ਉਤਾਰ ਵੀ ਦਿੱਤੇ ਹੈ ਨਾ। ਉਹ ਫਾਹਾ ਵੱਢ ਉਤਾਰੇ, ਕੋਈ ਪੰਚਕੂਲੇ ਤੋਂ ਚੱਕਿਆ, ਕੋਈ ਮੋਹਾਲੀ ਤੋਂ ਚੱਕਿਆ, ਕੋਈ ਚੰਡੀਗੜ੍ਹੋਂ ਚੱਕਿਆ, ਸਾਨੂੰ ਪਤਾ ਕਿਵੇਂ ਇਕੱਠੇ ਕੀਤੇ ਆ, ਹੈ ਨਾ, ਐਵੇਂ ਕੋਈ ਦਿੱਲੀ ਤੋਂ ਲਿਆਂਦਾ, ਕੋਈ ਇੱਧਰੋਂ ਲਿਆਂਦਾ। ਪਰ ਤੁਸੀਂ 90 ਸੀਟਾਂ ਤੇ ਚੋਣ ਲੜਨ ਜਾ ਰਹੇ ਹੋ ਤੇ ਆਪਣੇ ਆਪ ਨੂੰ ਮੁੱਖ ਧਿਰਾਂ 'ਚ ਦੱਸਦੇ ਹੋ ਤੇ ਕਾਂਗਰਸ ਤੋਂ 10 ਸੀਟਾਂ ਮੰਗ ਰਹੇ ਹੋ। ਤੇ ਇਹਦਾ ਮਤਲਬ ਤੁਹਾਡੀ ਹਾਲਤ ਕੀ ਆ? ਉਹ ਤਾਂ ਤੁਸੀਂ ਆਪੇ ਦੱਸਤੀ ਨਾ। ਫਿਰ 10 ਨਾ ਮੰਗਦੇ, ਤੁਸੀਂ 40-50 ਤਾਂ ਮੰਗਦੇ, ਤਾਂ ਤੁਹਾਡੇ 20-25 ਤਾਂ ਮਿਲਦੀਆਂ।
ਬਿਲਕੁਲ।
ਤੁਸੀਂ ਤਾਂ 10 ਮੰਗਦੇ ਸੀ, 7 ਤੱਕ ਆ ਗਏ ਸੀ ਜਨਾਬ ਤੁਸੀਂ। ਉਹ ਤਾਂ ਉਹੀ 6 ਤੇ ਨਹੀਂ ਆਏ 5 ਤੋਂ, ਜੇ 6 ਤੇ ਆ ਜਾਂਦੇ ਸਮਝੌਤਾ ਹੋ ਗਿਆ ਸੀ। ਅਸਲ 'ਚ ਹੁੱਡਾ ਤੇ ਸੁਰਜੇਵਾਲ ਨਹੀਂ ਮੰਨੇ।
ਅੱਛਾ ਜੀ।
ਇਹ ਦੋਏ ਸਮਝੌਤਾ ਕਰਨ ਲਈ ਤਿਆਰ ਨਹੀਂ ਸੀ ਔਰ ਇਧਰੋਂ ਹੁੱਜਾਂ ਮਾਰ ਰਹੇ ਸੀ ਸਾਡਾ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਪੰਜਾਬ ਵਾਲਾ, ਉਹ ਕਹਿੰਦਾ ਸੀ ਸਮਝੌਤਾ ਨਾ ਕਰੋ। ਸੋ ਪੰਜਾਬ ਵਾਲੇ ਦੀਆਂ ਹੁੱਜਾਂ ਤੇ ਉਹਨਾਂ ਦੀ ਆਪਣੀ ਅੰਦਰ ਦੀ ਕਾਂਗਰਸੀਆਂ ਦੀ ਆਪਣਾ ਪਹਿਲੂ ਕਿ ਵੀ ਇਹਨਾਂ ਨਾਲ ਗੱਠਜੋੜ ਨਹੀਂ ਕਰਨਾ, ਨਹੀਂ ਤਾਂ ਇਹ ਸਾਨੂੰ, ਕਿਉਂਕਿ ਕਾਂਗਰਸ ਇਹ ਮੰਨ ਕੇ ਚੱਲਦੀ ਹੈ ਹਰਿਆਣੇ 'ਚ ਐਤਕੀਂ ਅਸੀਂ ਜਿੱਤੇ ਪਏ ਹਾਂ। ਤੇ ਉਹ ਕਹਿੰਦੇ ਜੇ ਜਿੱਤ ਗਏ ਤਾਂ ਸਿਹਰਾ ਇਹਨਾਂ ਨੇ ਬੰਨ੍ਹ ਲੈਣਾ ਕਿ ਲਓ ਜੀ ਸਾਡੇ ਕਰਕੇ ਜਿੱਤੇ। ਜਦੋਂ ਕਿ ਰਾਹੁਲ ਗਾਂਧੀ ਆਪਣੇ ਆਪ ਨੂੰ ਬੜਾ ਲੀਡਰ ਦਿਖਾਉਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਐਂ ਲੱਗੇ ਕਿ ਮੈਂ ਸਾਰਿਆਂ ਨੂੰ ਧਿਰਾਂ ਨੂੰ ਨਾਲ ਲੈ ਕੇ ਚੱਲ ਰਿਹਾ ਇੰਡੀਆ ਗੱਠਜੋੜ ਤਹਿਤ। ਜਾਂ ਉਹਨੂੰ ਇਹ ਵੀ ਲੱਗਦਾ ਸੀਗਾ ਕਿ ਜਿਹੜੀ ਮਾੜੀ ਮੋਟੀ ਹਰਿਆਣੇ 'ਚ ਬੀਜੇਪੀ ਦੇ ਉਲਟ ਵਾਲੀ ਵੋਟ ਵੰਡੀ ਜਾਣੀ, ਉਹ ਵੰਡੀ ਨਾ ਜਾਵੇ। ਪਰ ਕਾਂਗਰਸੀਆਂ ਨੇ ਕਹਿੰਦੇ ਉਹਦੇ ਮੂਹਰੇ ਇੱਕ ਚਾਰਟ ਰੱਖਤਾ ਕਿ ਜੇ ਇਹਨਾਂ ਨਾਲ ਗੱਠਜੋੜ ਕਰਦੇ ਆ ਜੀ, ਫਿਰ 10 ਤੋਂ 12 ਸੀਟਾਂ ਤੇ ਨੁਕਸਾਨ ਹੁੰਦਾ, ਜੇ ਗੱਠਜੋੜ ਨਹੀਂ ਕਰਦੇ ਫਿਰ 2 ਤੋਂ 3 ਸੀਟਾਂ ਤੇ ਨੁਕਸਾਨ ਹੁੰਦਾ। ਇਹ ਇਸ ਲਈ ਕਹਿੰਦੇ ਗੱਠਜੋੜ ਨਾ ਕਰੋ। ਤੇ ਰਾਹੁਲ ਗਾਂਧੀ ਕਹਿੰਦਾ ਮੈਂ ਤਾਂ ਸਲਾਹ ਦਿੱਤੀ ਸੀ, ਮੰਨਣਾ ਨਾ ਮੰਨਣਾ ਤੁਹਾਡਾ, ਮੈਂ ਥੋਪਦਾ ਥੋੜ੍ਹਾ। ਪਰ ਰਾਹੁਲ ਗਾਂਧੀ ਦੇ ਮਨ 'ਚ ਨਾ ਇੱਕ ਕਿਤੇ ਇਹ ਵਸਿਆ ਵਾ ਸੀਗਾ ਕਿ ਜੇ ਇੱਥੇ ਗੱਠਜੋੜ ਹੋ ਗਿਆ ਤਾਂ ਕਹਿੰਦਾ ਕੱਲ੍ਹ ਨੂੰ ਮੈਂ ਦਿੱਲੀ 'ਚ ਇਹਨਾਂ ਤੋਂ ਸੀਟਾਂ ਮੰਗ ਲੂੰਗਾ। ਉਹ ਇਸ ਸਕੀਮ ਦੇ ਵਿੱਚ ਵੀ ਸੀਗਾ। ਪਰ ਅੱਜ ਦੀ ਤਰੀਕ 'ਚ ਹਰਿਆਣੇ 'ਚ ਕਾਂਗਰਸ ਤੇ ਭਾਜਪਾ ਦਾ ਹੀ ਮੁਕਾਬਲਾ।
ਔਰ ਜੇ ਕਾਂਗਰਸ ਦੀ ਕੋਈ ਨਲਾਇਕੀ ਹੋਊਗੀ ਤਾਂ ਆਪਣੀ ਘਰ ਦੀ ਹੋਊਗੀ, ਆਪਣਾ ਘਰ ਦਾ ਕਲੇਸ਼ ਹੋਊਗਾ। ਨਹੀਂ, ਐਤਕੀਂ ਲੋਕਾਂ ਨੇ ਬੀਜੇਪੀ ਦੀ ਫੱਟੀ ਪੋਚਣ ਬਾਰੇ ਸੋਚਿਆ ਹੋਇਆ, ਉਹਦਾ ਫਾਇਦਾ ਹੁਣ ਕੌਣ ਲੈ ਕੇ ਜਾਂਦਾ ਇਹ ਨਤੀਜੇ ਦੱਸਣਗੇ। ਪਰ ਐਤਕੀਂ ਗਹਿਗੱਚ ਮੁਕਾਬਲਾ ਹੋਣ ਦੀ ਵੀ ਆਸ ਹੈਗੀ।
ਜਿਹੜਾ ਪੰਜਾਬ ਸਰਕਾਰ ਉੱਥੇ
ਨਹੀਂ, ਪੰਜਾਬ ਸਰਕਾਰ ਤਾਂ ਟੂਰ ਤੇ ਗਈ ਆ। ਇਹ ਇਹਨਾਂ ਨੂੰ ਸਵਾਦ ਪੈ ਗਿਆ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਰੋਡ ਸ਼ੋਅ ਕਰਨ ਦੀ ਬਹੁਤ ਆਦਤ ਹੈ ਤੇ ਸਾਰੇ ਮੰਤਰੀ, ਸਾਰੇ ਐਮਐਲਏ ਉੱਥੇ ਭੇਜਤੇ। ਪੰਜਾਬ ਇੱਕ ਵਾਰ ਫਿਰ ਲਵਾਰਸ ਹੈ ਔਰ ਇਹ ਉਸ ਸਮੇਂ ਲਵਾਰਸ ਹੈ ਜਦੋਂ ਪੰਜਾਬ ਦੇ ਵਿੱਚ ਕਿੱਡੇ ਵੱਡੇ ਪਹਿਲੂ ਹੋਣ। ਮਤਲਬ ਜੇ ਆਪਾਂ ਸਿੱਧੇ ਰੂਪ 'ਚ ਦੇਖੀਏ, ਬਿਜਲੀ ਵਾਲੀ ਵੀ ਹੜਤਾਲ, ਹਾਂ, ਤੇ ਆ ਦੂਸਰੀ ਮੈਡੀਕਲ ਵਾਲੀ ਵੀ, ਡਾਕਟਰਾਂ ਦੀ ਵੀ ਹੜਤਾਲ। ਤੇ ਇਹ ਮਸਲਾ ਤੁਹਾਡੇ ਤੋਂ ਨਿਬੜਦਾ ਨਹੀਂ, ਬੈਠਕਾਂ ਤੁਹਾਡੀਆਂ ਬੇਸਿੱਟਾ ਰਹਿੰਦੀਆਂ, ਤੁਹਾਨੂੰ ਚੈਲੰਜ ਮਿਲ ਰਹੇ ਨੇ ਕਿ ਅਸੀਂ ਤਾਂ ਬਈ ਕੰਪਲੇਂਟ ਤੇ ਵੀ ਨਹੀਂ ਜਾਵਾਂਗੇ, ਬਿਜਲੀ ਵਾਲੇ ਕਹਿੰਦੇ, ਉਹ ਤੋਂ ਬਿਨਾਂ ਪਾਣੀ ਵਾਲੇ ਧਰਨੇ ਚੱਲ ਰਹੇ ਨੇ, ਹੈਂ, ਕਿਸਾਨੀ ਵਾਲੇ ਮਸਲੇ ਖੜੇ ਨੇ, ਤੇ ਤੁਸੀਂ ਸਾਰੀ ਸਰਕਾਰ ਉੱਥੇ ਝੋਂਕੀ ਹੈ। ਔਰ ਜਦੋਂ ਪਤਾ ਹੈ ਕਿ ਪੈਣਾ ਕੁਛ ਨਹੀਂ ਪੱਲੇ, ਖੱਟ ਕੇ ਕੁਛ ਨਹੀਂ ਮੁੜਨਾ। ਇਹ ਇਕੱਲੀ ਪੰਜਾਬ ਸਰਕਾਰ ਨਹੀਂ ਗਈ, ਪੰਜਾਬ ਦਾ ਪੈਸਾ ਵੀ ਨਾਲ ਜਾਂਦਾ, ਪੰਜਾਬ ਦੇ ਸਿਰ ਤੇ ਬੋਝ ਵੀ ਪੈਂਦਾ। ਤੇ ਮੁੱਖ ਮੰਤਰੀ ਸਾਹਿਬ ਨੂੰ ਸਾਡੇ ਨੂੰ ਇਹ ਲੱਗਦਾ ਕਿ ਮੈਂ ਹੀ ਹੁਣ ਸੁਪਰੀਮੋ ਹਾਂ, ਕੇਜਰੀਵਾਲ ਅੰਦਰ ਹੈ, ਆਪਾਂ ਹੀ ਦਿਖਣਾ, ਇਸ ਲਈ ਆ ਵੀ ਚਾਅ ਉਹਨਾਂ ਨੂੰ ਲੈ ਜਾਂਦਾ। ਪਰ ਘੱਟੋ ਘੱਟ ਪੰਜਾਬ ਤਾਂ ਬਚਾ ਲਓ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ। ਤੇ ਜਿੱਥੇ ਤੁਸੀਂ ਜਾ ਰਹੇ ਹੋ, ਬਿਲਕੁਲ ਤੁਹਾਡੀ ਗੱਲ ਹੈ, ਇਹ ਸਵਾਲ ਵੱਡਾ ਬਣਨਾ ਕਿਸੇ ਦਿਨ ਇਹਨਾਂ ਲਈ, ਪਾਣੀ ਵਾਲਾ ਮਸਲਾ ਹੈ ਨਾ। ਇਸ ਮਸਲੇ ਤੇ ਕਾਂਗਰਸ ਤੇ ਭਾਜਪਾਈਆਂ ਨੂੰ ਅਕਸਰ ਸਵਾਲ ਹੁੰਦਾ ਰਿਹਾ, ਇੱਥੋਂ ਤੱਕ ਕਿ ਅਕਾਲੀ ਦਲ ਨੂੰ ਵੀ ਸਵਾਲ ਹੁੰਦਾ ਰਿਹਾ ਚੌਟਾਲਿਆਂ ਨਾਲ ਯਾਰੀ ਪੁਗਾਉਣ ਤੇ, ਹੈ ਨਾ। ਪਰ ਤਾਂ ਵੀ ਇਹ ਇੱਕ ਦੂਏ ਦੇ ਨਾ ਸੂਬਈ, ਹਰਿਆਣੇ ਵਾਲੇ ਪੰਜਾਬ ਆ ਕੇ, ਪੰਜਾਬ ਵਾਲੇ ਉੱਥੇ ਆ ਕੇ ਪ੍ਰਚਾਰ ਕਰਨ ਤੋਂ ਸਿੱਧਾ ਬਚਦੇ ਸੀ। ਪਰ ਇਹਨਾਂ ਨੇ ਤਾਂ ਸ਼ਰਮ ਹੀ ਚੱਕਤੀ, ਝੱਗਾ ਹੀ ਚੱਕਤਾ।
ਤਾਂ ਇਸ ਦੇ ਨਾਲ ਹੀ ਇੱਕ ਨਵਾਂ ਨਿਵੇਕਲੀ ਕਿਸਮ ਦਾ ਡਿਸੀਜਨ ਹੈ ਸਰਕਾਰ ਦਾ ਕਿ ਜੋ ਟੋਲ ਪਲਾਜ਼ੇ ਬੰਦ ਕਰੋ, ਸੜਕਾਂ ਦੀ ਲੁੱਟ ਬੰਦ ਕਰੋ, ਕਿਸਾਨ ਯੂਨੀਅਨ ਨਾਅਰੇ ਅਕਸਰ ਲਾਉਂਦੀਆਂ ਨੇ। ਪਰ ਹੁਣ ਕੀ ਨਵਾਂ ਸਰਕਾਰ ਨਵਾਂ ਲੈ ਕੇ ਆ ਰਹੀ ਹੈ ਜੀ, ਟੋਲ ਪਲਾਜ਼ੇ ਵੀ ਬੰਦ ਹੋ ਜਾਣਗੇ ਪਰ ਲੁੱਟ ਬੰਦ ਨਹੀਂ ਹੋਊਗੀ?
ਇਹ ਨਾ ਅੱਜ ਤੋਂ 2-2.5 ਸਾਲ ਪਹਿਲਾਂ ਮੈਂ ਇੱਕ ਰਿਪੋਰਟ ਕੀਤੀ ਸੀ।
ਜੀ।
ਗੁਰਸ਼ਮੀਤ, ਰਿਪੋਰਟ ਇਹ ਸੀ ਕਿ ਤੁਹਾਡੀ ਕਾਰ ਦੇ ਵਿੱਚ ਬੈਠੇਗਾ ਮੋਦੀ ਦਾ ਜਸੂਸ, ਤੁਹਾਡੀ ਹਰ ਕਾਰ 'ਚ ਸਵਾਰ ਹੋਏਗਾ ਮੋਦੀ ਦਾ ਜਸੂਸ। ਕੇਂਦਰ ਦੀ ਇੱਕ ਤਜਵੀਜ਼ ਆ ਤੇ ਉਹ ਤਜਵੀਜ਼ ਦੇ ਤਹਿਤ ਹੁਣ ਪਾਣੀਪਤ ਹਿਸਾਰ ਜਿਹੜਾ NH 709 ਹੈ, ਉਹਦੇ ਉੱਤੇ ਇਹ ਸ਼ੁਰੂ ਹੋ ਗਈ ਪ੍ਰਕਿਰਿਆ।
ਜੀ।
ਉਸ ਪ੍ਰਕਿਰਿਆ 'ਚ ਫਾਰਮੂਲਾ ਸਿੱਧਾ ਸਿੱਧਾ ਕਿ ਹੁਣ ਸੜਕਾਂ ਤੇ ਟੋਲ ਨਹੀਂ ਦਿਖਣਗੇ, ਪਰ ਤੁਹਾਡੇ ਘਰ ਦੇ ਬੂਹੇ ਤੇ ਹੀ ਟੋਲ ਲੱਗਿਆ ਹੋਊਗਾ, ਗੇਟ ਲੱਗਿਆ ਹੋਊਗਾ ਟੋਲ ਦਾ। ਉਹ ਕਿਵੇਂ ਆ? ਆਉਣ ਵਾਲੇ ਸਮੇਂ 'ਚ ਜਿਹੜੀਆਂ ਗੱਡੀਆਂ ਨਵੀਆਂ ਆਉਣਗੀਆਂ, ਉਹਨਾਂ 'ਚ GPS system ਲੱਗਿਆ ਹੋਣਾ, ਔਰ ਜਿਹੜੀਆਂ ਗੱਡੀਆਂ ਮੌਜੂਦਾ ਚੱਲ ਰਹੀਆਂ, ਉਹਨਾਂ ਨੂੰ 4000 ਦਾ ਜੰਤਰ ਖਰੀਦਣਾ ਪੈਣਾ। ਹੁਣ ਪਹਿਲਾਂ ਤਾਂ ਦੇਸ਼ 'ਚ ਗੱਡੀਆਂ ਹੀ ਦੇਖ ਲਓ ਕਿੰਨੀਆਂ, ਤੇ 4-4 ਹਜ਼ਾਰ ਵਾਲਾ ਜੰਤਰ ਜਦੋਂ ਖਰੀਦਣਾ ਪੈਣਾ, ਬਾਅਦ 'ਚ ਵੀ ਪਤਾ ਲੱਗਣਾ ਕਿ ਅੰਬਾਨੀ ਅਡਾਨੀ ਦਾ ਜੰਤਰ ਵਿਕਿਆ। ਇਹ ਵੀ ਗਾਰੰਟੀ ਆ। ਹੁਣ ਉਸ ਦੇ ਤਹਿਤ ਹੋਣਾ ਕੀ ਆ? ਕਹਿੰਦੇ ਜੀ ਅਸੀਂ ਲੋਕਾਂ ਲਈ ਸਹੂਲਤ ਕਰ ਰਹੇ ਹਾਂ, ਅਸੀਂ ਟੋਲ ਪ੍ਰਕਿਰਿਆ ਖਤਮ ਕਰ ਰਹੇ ਹਾਂ, ਤੁਸੀਂ ਜਿੰਨੀ ਸੜਕ ਵਰਤੋਗੇ ਓਨਾ ਟੋਲ। ਖੇਲ ਇੱਥੋਂ ਸ਼ੁਰੂ ਹੋਣਾ। ਹੁਣ ਫਾਰਮੂਲਾ ਕੀ ਦੱਸ ਰਹੇ ਨੇ ਕਿ ਅੱਜ ਦੀ ਤਰੀਕ 'ਚ ਜਿੱਥੇ ਟੋਲ ਲੱਗਿਆ, ਉਹਦੇ ਆਲੇ ਦੁਆਲੇ 20 ਕਿਲੋਮੀਟਰ ਦੇ ਲੋਕਾਂ ਨੂੰ ਟੋਲ ਮਾਫ ਹੈ ਜੀ।
ਅੱਛਾ।
ਇਸ ਲਈ ਜਦੋਂ ਤੁਸੀਂ ਘਰੋਂ ਗੱਡੀ ਕੱਢ ਕੇ ਹਾਈਵੇ ਤੇ ਚੜ੍ਹੋਗੇ, ਪਹਿਲੇ 20 ਕਿਲੋਮੀਟਰ ਤੁਹਾਡਾ ਟੋਲ ਨਹੀਂ ਲੱਗਣਾ। 21ਵੇਂ ਕਿਲੋਮੀਟਰ ਤੋਂ ਟੋਲ ਸ਼ੁਰੂ ਹੋ ਗਿਆ।
ਹੁਣ ਤੁਸੀਂ ਚੰਡੀਗੜ੍ਹ ਤੋਂ ਰੋਪੜ ਜਾਣਾ, ਪਰ ਤੁਸੀਂ ਕਹਿੰਦੇ ਕਿ ਮੈਂ ਤਾਂ ਸੋਲਖੀਆਂ ਗੁਰਦੁਆਰੇ ਮੱਥਾ ਹੀ ਟੇਕ ਕੇ ਆਉਣਾ। ਤੁਸੀਂ ਮੱਥਾ ਟੇਕ ਕੇ ਮੁੜਿਆ, ਤੁਹਾਨੂੰ ਟੋਲ ਕ੍ਰਾਸ ਨਹੀਂ ਕਰਨਾ ਪਿਆ, ਤੁਹਾਡਾ ਟੋਲ ਤਾਂ ਨਹੀਂ ਲੱਗਿਆ। ਪਰ ਜਦੋਂ ਤੁਹਾਡਾ ਜੀਪੀਐਸ ਸਿਸਟਮ ਲੱਗ ਗਿਆ, ਤਾਂ ਤੁਸੀਂ ਜਿੱਥੇ ਮਰਜ਼ੀ ਜਾਓ, ਟੋਲ ਟੱਪੋ ਚਾਹੇ ਨਾ ਟੱਪੋ, ਤੁਹਾਡਾ ਟੋਲ ਕੱਟਿਆ ਗਿਆ। ਹਰ 20 ਕਿਲੋਮੀਟਰ ਤੋਂ ਬਾਅਦ ਤੁਸੀਂ ਜਿੰਨੀ ਵੀ ਹਾਈਵੇ ਵਰਤੋਗੇ, ਸਟੇਟ ਹਾਈਵੇ ਦੇ ਹਿਸਾਬ ਨਾਲ ਸਟੇਟ, ਨੈਸ਼ਨਲ ਦੇ ਹਿਸਾਬ ਨਾਲ ਨੈਸ਼ਨਲ, ਇਹ ਇਕੱਲਾ ਟੋਲ ਨਹੀਂ ਕੱਟਿਆ ਜਾਣਾ, ਇਹਦੇ ਨਾਲ ਨਾਲ ਤੁਹਾਡੀ ਨਿੱਜਤਾ ਵੀ ਖਤਮ ਹੋਣੀ।
ਜਿਸ ਤੇ ਤੁਹਾਡੀ ਲੋਕੇਸ਼ਨ ਹੀ ਜਾ ਰਹੀ ਹੈ।
ਜਦੋਂ ਤੁਹਾਡੀ ਗੱਡੀ ਜੀਪੀਐਸ ਲੱਗਿਆ, ਸਰਕਾਰ ਨੂੰ ਸਭ ਪਤਾ, ਏਜੰਸੀਆਂ ਨੂੰ ਸਾਰਾ ਪਤਾ ਤੁਸੀਂ ਕਿੱਥੇ ਜਾ ਰਹੇ, ਕਿਹਨੂੰ ਮਿਲ ਰਹੇ, ਮਤਲਬ ਬੰਦੇ ਦੀ ਨਿੱਜਤਾ ਹੀ ਖਤਮ ਹੈ। ਅੱਛਾ, ਦੂਸਰਾ ਪੱਖ, ਵਿਦੇਸ਼ਾਂ ਦੇ ਵਿੱਚ ਗੱਡੀਆਂ ਦੇ ਨੰਬਰਾਂ ਦੇ ਹਿਸਾਬ ਨਾਲ ਪੈਸੇ ਕੱਟਦੇ ਆ। ਉੱਥੇ ਜੀਪੀਐਸ ਸਿਸਟਮ ਤਾਂ ਨਹੀਂ ਹੈ, ਨਿੱਜਤਾ ਤਾਂ ਉੱਥੇ ਬਹੁਤ ਵੱਡਾ ਸਵਾਲ ਹੈ। ਪਰ ਉੱਥੇ ਜਦੋਂ ਇਦਾਂ ਪੈਸੇ ਕੱਟਦੇ ਆ, ਤਾਂ ਵੀ ਬੰਦੇ ਨੂੰ ਅਧਿਕਾਰ ਹੈ ਕਿ ਮੈਂ ਟੋਲ ਰੋਡ ਵਰਤਣੀ ਹੈ ਕਿ ਬਿਨਾਂ ਟੋਲ ਰੋਡ ਵਰਤਣੀ ਹੈ। ਉੱਥੇ ਪੈਰਲਲ ਰੋਡ ਦੇਣੀ ਪੈਂਦੀ ਹੈ। ਉਹ ਬਸ਼ਰਤੇ ਛੋਟੀ ਹੋ ਸਕਦੀ ਹੈ, ਉਹ ਸਿੰਗਲ ਲੇਨ ਹੋ ਸਕਦੀ ਹੈ, ਗੱਭੇ ਡਿਵਾਈਡਰ ਨਹੀਂ ਹੋ ਸਕਦਾ, ਹੈ ਨਾ, ਉਹ ਥੋੜੀ ਖਰਾਬ ਹੋ ਸਕਦੀ ਹੈ, ਰਾਹ 'ਚ ਫਾਟਕ, ਬਾਜ਼ਾਰ, ਸ਼ਹਿਰ, ਕਸਬੇ ਪੈ ਸਕਦੇ ਆ, ਪਰ ਬਦਲਵੀਂ ਰੋਡ ਦੇਣੀ ਪੈਂਦੀ ਹੈ। ਇੱਥੇ ਤੁਸੀਂ ਜੇ ਟੋਲ ਦੇ ਨੇੜੇ ਤੋਂ ਪਿੰਡ 'ਚ ਨੂੰ ਕਿਸੇ ਨੂੰ ਕੱਢਦੇ ਵੀ ਹੋ, ਤਾਂ ਵੀ ਟੋਲ ਵਾਲੇ ਉਹ ਸੜਕ ਬਣਨ ਨਹੀਂ ਦਿੰਦੇ, ਉਹ ਟੁੱਟੀ ਹੁੰਦੀ ਹੈ। ਸੋ ਆਹ ਵੀ ਇੱਕ ਸਾਡੇ ਨਾਲ ਧੱਕਾ ਇੱਥੇ। ਸੋ ਸਾਨੂੰ ਪਹਿਲਾਂ ਤਾਂ ਟੋਲ ਆਪਣੇ ਆਪ 'ਚ ਧੋਖਾ ਹੈ ਕਿ ਤੁਸੀਂ ਰੋਡ ਟੈਕਸ ਵੀ ਲੈ ਰਹੇ ਹੋ ਗੱਡੀਆਂ ਖਰੀਦਣ ਲੱਗੇ, ਟੋਲ ਟੈਕਸ ਵੀ ਲੈ ਰਹੇ ਹੋ। ਤੇ ਹੁਣ ਇਸ ਪ੍ਰਕਿਰਿਆ ਤੇ ਆ ਗਏ ਕਿ ਮਤਲਬ ਤੁਸੀਂ ਜਿੰਨੇ ਕਿਲੋਮੀਟਰ ਗੱਡੀ ਹਾਈਵੇ ਤੇ ਚਲਾਓਗੇ, ਤੁਹਾਡੇ ਪੈਸੇ ਕੱਟਣਗੇ ਹੀ ਕੱਟਣਗੇ, ਔਰ ਸਿੱਧਾ ਉਹ ਜੀਪੀਐਸ ਸਿਸਟਮ ਤੁਹਾਡੇ ਬੈਂਕ ਖਾਤੇ ਨਾਲ ਜੁੜਿਆ ਹੋਣਾ ਤੇ ਸਿੱਧੀ ਕਟੌਤੀ ਹੋਣੀ। ਬਾਅਦ ਚੋਂ ਪਈ ਜਾਣਾ ਰੌਲਾ ਕਿ ਮੈਂ ਤਾਂ ਗਿਆ ਸੀ 18 ਕਿਲੋਮੀਟਰ, ਕੱਟ ਲਏ 27 ਕਿਲੋਮੀਟਰ, ਤੇ ਬਹੁਤ ਘਸਮਾਨ ਪੈਣਾ।
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਦੀਪਕ ਚਨਾਰਥਲ ਸ਼ਰਮਾ, ਜਿਨ੍ਹਾਂ ਦੇ ਨਾਲ ਅਸੀਂ ਪੰਜਾਬ ਨਾਮਾ ਦੇ ਤਹਿਤ ਜੋ ਹਫ਼ਤੇ ਭਰ ਦੀਆਂ ਸਿਆਸੀ ਸਰਗਰਮੀਆਂ ਨੇ, ਉਸ ਦੇ ਉੱਪਰ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ।